ਤੁਸੀਂ ਐਵੇਂ ਨਾ ਮਖੌਲ ਨਾ ਬਣਾਓ, ਕੰਮ ਕਰਿਆ ਕਰੋ।
ਭਾਜੀ, ਮੈਂ ਨਾ ਤੁਹਾਨੂੰ ਆਹ ਫੋਟੋਆਂ ਭੇਜੀਆਂ ਆ।
ਜੇ ਕੰਮ ਲਿਆ, ਟੈਂਡਰ ਲਿਆ, ਉਹਨੂੰ ਪ੍ਰੋਸੈਸ ਪੂਰਾ ਕਰੋ। ਈਓ ਸਾਹਿਬ, ਜੇ ਕੋਈ ਟੈਂਡਰ ਨਹੀਂ ਕਰਦਾ ਕੰਮ ਸਹੀ ਤਾਂ ਬਲੈਕ ਲਿਸਟ ਕਰੋ।
ਹੈਲੋ, ਕੋਈ ਗੱਲ ਨਹੀਂ, ਤੁਸੀਂ ਕੰਮ ਕਰੋ, ਆਪਾਂ ਕਰਾ ਦਾਂਗੇ।
ਤੁਸੀਂ ਇੱਥੋਂ ਦੇ ਹੈੱਡ ਹੋ, ਜੇ ਕੋਈ ਕੰਮ ਨਹੀਂ ਕਰਦਾ ਲਿਖੋ ਉਹਦੇ ਖਿਲਾਫ। ਉਹਦੇ ਜਿਹੜਾ ਅਫਸਰ ਤੁਹਾਡੇ ਥੱਲੇ ਕੰਮ ਨਹੀਂ ਕਰਦਾ, ਉਹਦੇ ਖਿਲਾਫ ਲਿਖੋ, ਸਸਪੈਂਡ ਕਰਕੇ ਘਰੇ ਬਿਠਾਓ।
ਹਾਂਜੀ। ਨਹੀਂ, ਉਹ ਇਹਨਾਂ ਦੇ ਉਹ ਕਹਿੰਦਾ ਮਸ਼ੀਨਰੀ ਮਸ਼ੀਨਰੀ ਆ ਗਈ, ਲੁੱਕ ਪਾ ਦੇਗਾ ਸੋਮਵਾਰ।
ਇੰਨੇ ਲਾਮੇ, ਇੰਨੇ ਲਾਮੇ, ਸਭ ਨਾਲੋਂ ਅਮੀਰ ਕਮੇਟੀ ਆ ਆਪਣੀ ਨਗਰ ਕੌਂਸਲ ਫਾਜ਼ਿਲਕਾ ਹੈਗੀ ਹੈ ਨਾ?
ਹਾਂਜੀ।
ਅਜੇ ਕੰਮ ਨਹੀਂ ਹੋ ਰਿਹਾ ਸੀਵਰੇਜ ਦੀ, ਤੁਹਾਡੇ ਕੋਲ ਸਫਾਈਆਂ ਨਹੀਂ ਹੋ ਰਹੀਆਂ। ਜਾਂ ਤਾਂ ਮੇਰੇ 'ਚ ਕਮੀ ਜਾਂ ਤੁਹਾਡੇ 'ਚ ਕਮੀ ਹੈ, ਦੋਵਾਂ 'ਚੋਂ ਇੱਕ 'ਚ ਕਮੀ ਹੈਗੀ ਹੈ।
ਚਲੋ ਸਰ, ਮਸ਼ੀਨ ਵਾਲੇ ਨੂੰ ਵਾਪਸ ਬੁਲਾ ਲੈਂਦੇ ਹਾਂ, ਠੀਕ ਹੈ।
ਜਾਂ ਤਾਂ ਤੁਸੀਂ ਮੈਨੂੰ ਲਾਈਟਲੀ ਲੈ ਰਹੇ ਹੋ ਸਾਰੇ ਹੀ। ਜੇ ਕੋਈ ਕੰਮ ਨਹੀਂ ਕਰਦਾ, ਉਹਦੇ ਖਿਲਾਫ ਲਿਖੋ। ਆਪਾਂ ਨੂੰ ਸਰਕਾਰ ਤਨਖਾਹ ਦਿੰਦੀ ਹੈ, ਲੋਕਾਂ ਦੇ ਟੈਕਸ ਜਿਹੜਾ ਜਾਂਦਾ ਉਹਨਾਂ ਤੋਂ ਤਨਖਾਹ ਮਿਲਦੀ ਹੈ, ਤੇ ਉਹਦੇ ਬਦਲੇ ਆਪਾਂ ਆਪਦਾ ਸ਼ਹਿਰ ਸਾਫ਼ ਸੁਥਰਾ ਨਹੀਂ ਰੱਖ ਸਕਦੇ ਤਾਂ ਉਹਦਾ ਫਾਇਦਾ ਕੀ? ਅਗਰ ਸਵੱਛ ਭਾਰਤ ਦਾ ਆਪਾਂ ਨੂੰ ਜਿਹੜਾ ਮਿਲਿਆ ਅਵਾਰਡ, ਇਹਦਾ ਫਾਇਦਾ ਕੀ ਹੈ? ਆਪਣਾ ਸ਼ਹਿਰ ਦਾ ਤਾਂ ਬੁਰਾ ਹਾਲ ਹੈ।
ਫਾਜ਼ਿਲਕਾ ਦੇ ਸ਼ਹਿਰੀ ਇਲਾਕੇ ਦੇ ਵਿੱਚ ਲੋਕਾਂ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਨਗਰ ਕੌਂਸਲ ਦੇ ਵਿੱਚ ਪਹੁੰਚੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਲਗਾਈ ਅਫਸਰਾਂ ਦੀ ਕਲਾਸ, ਕਿਹਾ ਪੰਦਰਾਂ ਦਿਨ ਦੇ ਵਿੱਚ ਚਾਹੀਦਾ ਰਿਜ਼ਲਟ। ਫਾਜ਼ਿਲਕਾ ਦੇ ਸ਼ਹਿਰੀ ਇਲਾਕੇ ਦੇ ਵਿੱਚੋਂ ਲੋਕਾਂ ਵੱਲੋਂ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੂੰ ਸ਼ਿਕਾਇਤਾਂ ਕੀਤੀਆਂ ਗਈਆਂ ਸੀ ਕਿ ਉਹਨਾਂ ਦੇ ਕੰਮ ਨਹੀਂ ਹੋ ਰਹੇ ਅਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਨਿਦਾਨ ਵੀ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਨਹੀਂ ਕੀਤਾ ਜਾ ਰਿਹਾ ਅਤੇ ਨਗਰ ਕੌਂਸਲ ਦੇ ਵਿੱਚ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਜਿਸ ਦੇ ਚਲਦਿਆਂ ਅੱਜ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਆਪਣੀ ਟੀਮ ਦੇ ਨਾਲ ਦਫ਼ਤਰ ਨਗਰ ਕੌਂਸਲ ਪਹੁੰਚ ਗਏ, ਜਿੱਥੇ ਉਹਨਾਂ ਵੱਲੋਂ ਅਫਸਰਾਂ ਦੀ ਕਲਾਸ ਲਗਾਈ ਗਈ ਅਤੇ ਪੰਦਰਾਂ ਦਿਨਾਂ ਦੇ ਵਿੱਚ ਰਿਜ਼ਲਟ ਦੇਣ ਦੇ ਲਈ ਕਿਹਾ ਗਿਆ। ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਇਸ ਮੌਕੇ ਤੇ ਠੇਕੇਦਾਰ ਦੀ ਕਲਾਸ ਵੀ ਲਗਾਈ ਅਤੇ ਉਸ ਨੂੰ ਫੋਨ ਤੇ ਜਲਦ ਤੋਂ ਜਲਦ ਕੰਮ ਪੂਰਾ ਕਰਨ ਦੇ ਲਈ ਵੀ ਉਹਨਾਂ ਵੱਲੋਂ ਕਿਹਾ ਗਿਆ। ਇਸ ਦੇ ਨਾਲ ਹੀ ਸ਼ਹਿਰ ਦੇ ਵਿੱਚ ਆ ਰਹੀ ਸੀਵਰੇਜ ਸਫਾਈ ਅਤੇ ਸਟਰੀਟ ਲਾਈਟਾਂ ਦੀ ਸਮੱਸਿਆ ਨੂੰ ਵੀ ਜਲਦ ਤੋਂ ਜਲਦ ਦੂਰ ਕਰਨ ਦੇ ਲਈ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ। ਇਸ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕਿਹਾ ਕਿ ਸ਼ਹਿਰ ਦੇ ਵਿੱਚੋਂ ਉਹਨਾਂ ਨੂੰ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀ, ਜਿਸ ਦੇ ਚਲਦਿਆਂ ਅੱਜ ਉਹ ਨਗਰ ਕੌਂਸਲ ਦਫ਼ਤਰ ਦੇ ਵਿੱਚ ਪਹੁੰਚੇ ਹਨ। ਉਹਨਾਂ ਨੇ ਕਿਹਾ ਕਿ ਸ਼ਹਿਰ ਵਾਸੀਆਂ ਨੂੰ ਕੋਈ ਵੀ ਸਮੱਸਿਆ ਪੇਸ਼ ਨਹੀਂ ਹੋਣ ਦਿੱਤੀ ਜਾਏਗੀ ਅਤੇ ਸਾਰੀਆਂ ਸਮੱਸਿਆਵਾਂ ਦਾ ਅਗਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਹੱਲ ਕੀਤਾ ਜਾਏਗਾ, ਜਿਸ ਨੂੰ ਲੈ ਕੇ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਜੋ ਅਧਿਕਾਰੀ ਆਪਣਾ ਕੰਮ ਨਹੀਂ ਕਰੇਗਾ, ਉਸ ਦੇ ਖਿਲਾਫ ਐਕਸ਼ਨ ਲਿਆ ਜਾਏਗਾ। ਉਹਨਾਂ ਨੇ ਕਿਹਾ ਕਿ ਇਹ ਸ਼ਹਿਰ ਉਹਨਾਂ ਦਾ ਆਪਦਾ ਹੈ ਅਤੇ ਸ਼ਹਿਰ ਵਾਸੀ ਉਹਨਾਂ ਦੇ ਭੈਣ ਭਰਾ ਹਨ ਅਤੇ ਕਿਸੇ ਵੀ ਭੈਣ ਭਰਾ ਨੂੰ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ। ਉਹਨਾਂ ਨੇ ਕਿਹਾ ਕਿ ਸੀਵਰੇਜ ਦੇ ਢੱਕਣ ਜਲਦੀ ਲਗਵਾਏ ਜਾਣਗੇ ਅਤੇ ਸੀਵਰੇਜ ਦੀ ਸਫਾਈ ਦਾ ਕੰਮ ਵੀ ਇੱਕ ਦੋ ਦਿਨਾਂ ਦੇ ਵਿੱਚ ਸ਼ੁਰੂ ਕਰਵਾਇਆ ਜਾਏਗਾ। ਇਸ ਦੇ ਨਾਲ ਹੀ ਸਟਰੀਟ ਲਾਈਟਾਂ ਵੀ ਜਲਦ ਤੋਂ ਜਲਦ ਲਗਵਾਈਆਂ ਜਾਣਗੀਆਂ ਅਤੇ ਹੋਰ ਵੀ ਜੋ ਕੰਮ ਰਹਿੰਦੇ ਹਨ, ਉਹ ਵੀ ਕਰਵਾਏ ਜਾਣਗੇ। ਉਹਨਾਂ ਨੇ ਕਿਹਾ ਕਿ ਸਫਾਈ ਦੇ ਕੰਮ ਦੇ ਵਿੱਚ ਖੁਸ਼ੀ ਫਾਊਂਡੇਸ਼ਨ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਏਗਾ ਅਤੇ ਖੁਸ਼ੀ ਫਾਊਂਡੇਸ਼ਨ ਵੱਲੋਂ ਟੀਮਾਂ ਬਣਾ ਕੇ ਨਗਰ ਕੌਂਸਲ ਦਾ ਸਹਿਯੋਗ ਕੀਤਾ ਜਾਏਗਾ।
ਕਰਦੇ ਹੋ ਤੁਸੀਂ ਐਵੇਂ ਨਾ ਮਖੌਲ ਨਾ ਬਣਾਓ, ਕੰਮ ਕਰਿਆ ਕਰੋ। ਜੇ ਕੰਮ ਲਿਆ, ਟੈਂਡਰ ਲਿਆ, ਉਹਨੂੰ ਪ੍ਰੋਸੈਸ ਪੂਰਾ ਕਰੋ। ਈਓ ਸਾਹਿਬ, ਜੇ ਕੋਈ ਟੈਂਡਰ ਨਹੀਂ ਕਰਦਾ ਕੰਮ ਸਹੀ ਤਾਂ ਉਹਨੂੰ ਬਲੈਕ ਲਿਸਟ ਕਰੋ।
ਹੈਲੋ, ਤੁਸੀਂ ਕਿਉਂ ਨਹੀਂ ਦੱਸੀ? ਤੁਸੀਂ ਨਹੀਂ ਦੱਸ ਦੋ ਨਾ, ਗੱਲ ਦੱਸ ਦੋ, ਗੱਲ ਕਰਾਵਾਂ।
ਤੁਸੀਂ ਆਪ ਕਰੋ ਜੀ, ਤੁਹਾਡੀ ਡਿਊਟੀ ਹੈ। ਜੇ ਕੋਈ ਕੰਮ ਨਹੀਂ ਕਰਦਾ ਤਾਂ ਉਹਨੂੰ ਬਲੈਕ ਲਿਸਟ, ਜੋ ਵੀ ਹੈ ਤੁਸੀਂ ਵੇਖੋ, ਤੁਸੀਂ ਇੱਥੋਂ ਦੇ ਹੈੱਡ ਹੋ।
ਸਰ ਇਹ ਏ ਐਮ ਏ ਐਮ ਬਾਰੇ ਕਹੀ ਜਾਂਦਾ, ਮੈਂ ਤੂੰ ਦੱਸ ਦੇ ਖਰਾਬ ਕਰਦਾ। ਕੋਈ ਗੱਲ ਨਹੀਂ, ਤੁਸੀਂ ਕੰਮ ਕਰੋ, ਆਪਾਂ ਕਰਾ ਦਾਂਗੇ।
ਜੇ ਕੋਈ ਕੰਮ ਨਹੀਂ ਕਰਦਾ, ਲਿਖੋ ਉਹਦੇ ਖਿਲਾਫ। ਉਹਦੇ ਜਿਹੜਾ ਅਫਸਰ ਤੁਹਾਡੇ ਥੱਲੇ ਕੰਮ ਨਹੀਂ ਕਰਦਾ, ਉਹਦੇ ਖਿਲਾਫ ਲਿਖੋ, ਸਸਪੈਂਡ ਕਰਕੇ ਘਰੇ ਬਿਠਾਓ।
ਹਾਂਜੀ, ਤੁਸੀਂ ਉਹ ਨਾਲੇ ਉਹ ਕਹਿੰਦਾ ਮਸ਼ੀਨਰੀ ਮਸ਼ੀਨਰੀ ਆ ਗਈ, ਲੁੱਕ ਪਾ ਦੇਗਾ ਸੋਮਵਾਰ।
ਹੋਰ ਯਾਰ, ਸਾਨੂੰ ਐਵੇਂ ਤੰਗ ਪਰੇਸ਼ਾਨ ਕਰਦੇ ਵੀ ਧੱਕੇ ਬਾਹਰ ਮਾਰੋ, ਨਹੀਂ ਕੰਮ ਕਰਦੇ ਨਹੀਂ ਜੀ।
ਚਲੋ ਤੁਹਾਡਾ ਕੋਈ ਕੰਮ ਨਹੀਂ, ਤੂੰ ਤੁਸੀਂ ਕੰਮ ਕਰਾਓ, ਏ ਐਮ ਏ ਦਾ ਆਪੇ ਕੰਮ ਕਰਵਾਵਾਂਗੇ।
ਉਹਦਾ ਅੱਛਾ
ਕੋਈ ਨਹੀਂ, ਹੁਣ ਸੋਮਵਾਰ ਆ ਜਾਏਗਾ,
ਜਿਹੜਾ ਕੰਮ ਨਹੀਂ ਕਰਦਾ, ਤਨਖਾਹ ਲੈਂਦਾ ਹੈ, ਜਿਹੜਾ ਜਵਾਬ ਦਿੰਦਾ ਹੈ, ਤੇ ਘਰੇ ਬਿਠਾਓ। ਫਿਰ ਇਹੋ ਜਿਹੇ ਬੰਦੇ ਨੂੰ ਕੀ ਕਰਨਾ?
ਕਰ ਦਿੰਦੇ।
ਸਾਰਾ ਸ਼ਹਿਰ ਦਾ ਜਲੂਸ ਨਿਕਲਿਆ ਪਿਆ ਸੀਵਰੇਜ ਦਾ। ਕਦੇ ਕਿਧਰੋਂ ਪ੍ਰੋਬਲਮ ਆ ਜਾਂਦੀ, ਕਦੇ ਕਿਧਰੋਂ ਆ ਜਾਂਦੀ ਹੈ।
ਬੋਲ ਜ਼ਬਰਦਸਤ।
ਕਿੰਨੇ ਵਾਰ ਟੈਂਡਰ ਲਾਤਾ ਆਪਾਂ?
ਹੁਣ ਤਾਂ ਉਹ ਲਾਇਆ ਸੀਗਾ, ਕਿਹੜਾ ਕੰਮ ਕਰਾਇਆ ਜੀ ਵਾਪਸ ਫਿਰ
ਤੇ ਲਾਓ, ਚਲਾਓ ਕੰਮ, ਹੁਣ ਚਲਾਓ। ਅੱਗੇ ਦੋ ਟੈਂਡਰ ਲਾਏ ਨੇ, ਆਓ
ਚਲਵਾ ਦੀ। ਇੱਕ ਲਾਇਆ, ਉਹ ਤਾਂ ਪੁਰਾਣਾ ਲਾਇਆ, ਢਾਈ ਦੋ ਢਾਈ ਸਾਲ ਪਹਿਲਾਂ ਇੱਕ ਹੀ ਲਾਇਆ।
ਤੇ ਦੂਜਾ ਵੀ ਚਲਾ ਲਾਂਗੇ ਆਪਾਂ। ਬੁਰਾ ਹਾਲ ਹੋਇਆ ਪਿਆ। ਮੈਂ ਇਲੈਕਸ਼ਨ ਦੇ ਵਿੱਚ ਗਿਆ, ਲੋਕਾਂ ਨੇ ਇੰਨੇ ਲਾਂਭੇ ਦਿੱਤੇ ਨੇ। ਆ ਸਾਰੇ ਸਾਡੇ ਜਿੰਨੇ ਵੀ ਵਾਰਡਾਂ ਦੇ ਵਿੱਚ ਜਾ ਕੇ ਆਏ ਨੇ, ਇੰਨੇ ਲਾਂਭੇ, ਇੰਨੇ ਲਾਂਭੇ। ਸਭ ਨਾਲੋਂ ਅਮੀਰ ਕਮੇਟੀ ਆ ਆਪਣੀ ਨਗਰ ਕੌਂਸਲ ਫਾਜ਼ਿਲਕਾ ਹੈਗੀ ਹੈ ਨਾ।
ਹਾਂਜੀ, ਠੀਕ ਹੈ।
ਅਜੇ ਕੰਮ ਨਹੀਂ ਹੋ ਰਿਹਾ ਸੀਵਰੇਜ ਦੀ, ਤੁਹਾਡੇ ਕੋਲ ਸਫਾਈਆਂ ਨਹੀਂ ਹੋ ਰਹੀਆਂ। ਜਾਂ ਤਾਂ ਮੇਰੇ 'ਚ ਕਮੀ ਜਾਂ ਤੁਹਾਡੇ 'ਚ ਕਮੀ ਹੈ, ਦੋਵਾਂ 'ਚੋਂ ਇੱਕ 'ਚ ਕਮੀ ਹੈਗੀ ਹੈ।
ਚਲੋ ਚਲੋ ਮਸ਼ੀਨ ਵਾਲੇ ਨੂੰ ਵਾਪਸ ਬੁਲਾ ਲੈਂਦੇ ਹਾਂ, ਹੋਰ ਕੀ
ਜਾਂ ਤਾਂ ਤੁਸੀਂ ਮੈਨੂੰ ਲਾਈਟਲੀ ਲੈ ਰਹੇ ਹੋ ਸਾਰੇ ਹੀ। ਜੇ ਕੋਈ ਕੰਮ ਨਹੀਂ ਕਰਦਾ, ਉਹਦੇ ਖਿਲਾਫ ਲਿਖੋ। ਆਪਾਂ ਨੂੰ ਸਰਕਾਰ ਤਨਖਾਹ ਦਿੰਦੀ ਹੈ, ਲੋਕਾਂ ਦੇ ਟੈਕਸ ਜਿਹੜਾ ਜਾਂਦਾ ਉਹਨਾਂ ਤੋਂ ਤਨਖਾਹ ਮਿਲਦੀ ਹੈ, ਤੇ ਉਹਦੇ ਬਦਲੇ ਆਪਾਂ ਆਪਦਾ ਸ਼ਹਿਰ ਸਾਫ਼ ਸੁਥਰਾ ਨਹੀਂ ਰੱਖ ਸਕਦੇ ਤਾਂ ਉਹਦਾ ਫਾਇਦਾ ਕੀ? ਅਗਰ ਸਵੱਛ ਭਾਰਤ ਦਾ ਆਪਾਂ ਨੂੰ ਜਿਹੜਾ ਮਿਲਿਆ ਅਵਾਰਡ, ਇਹਦਾ ਫਾਇਦਾ ਕੀ ਹੈ? ਆਪਣਾ ਸ਼ਹਿਰ ਦਾ ਤਾਂ ਬੁਰਾ ਹਾਲ ਹੈ।
ਸੀਵਰੇਜ ਸਰ ਬੁਲਾ ਲਈਏ ਫਿਰ ਉਹਨਾਂ ਨੂੰ ਦੁਬਾਰਾ। ਹੁਣ ਆਪਾਂ ਤੁਹਾਡਾ ਜਿਹੜਾ ਬੰਦਾ ਹੈਗਾ ਕੋਲ ਖੜਾ ਦਾਂਗੇ, ਫਿਰ ਸਫਾਈ ਕਰਾ ਦਿਆ ਕਰਾਂਗੇ ਜਿਹੜਾ ਇੰਚਾਰਜ ਹੋਏਗਾ।
ਬੁਲਾਓ ਮੈਨੂੰ, ਮੈਨੂੰ ਪੰਦਰਾਂ ਪੰਦਰਾਂ ਦਿਨਾਂ ਦੇ ਵਿੱਚ ਸਾਰੇ ਸ਼ਹਿਰ ਦਾ ਸੀਵਰੇਜ ਸਾਫ਼ ਚਾਹੀਦਾ।
ਠੀਕ ਲਾ ਲੈਂਦੇ ਹਾਂ, ਉਹਦਾ ਕੰਮ ਵਿੱਚ ਬੰਦ ਛਡਾ ਦਿੱਤਾ ਸੀਗਾ, ਤਾਂ ਹੀ ਉਹ ਕਰਕੇ ਆਪਣੀ ਪ੍ਰੋਬਲਮ ਵੀ ਤਾਂ ਹੀ ਆਉਂਦੀ ਸੀ ਨਾ, ਉਹ ਛੱਡ ਕੇ ਚਲਾ ਗਿਆ ਉਧਰੋਂ।
ਟੈਂਡਰ ਲੱਗਿਆ ਬਿਲਕੁਲ।
ਸਰ, ਪਤਾ ਹੀ ਗੱਲ ਕੀ ਹੈ, ਸਾਰੇ ਅਫੀਸਰ ਸਮਾਨ ਬੈਠੇ ਹੈ। ਸਾਨੂੰ ਤਿੰਨ ਸਾਲ ਹੋ ਗਏ ਇਹਨਾਂ ਨਾਲ ਮੱਥਾ ਮਾਰਦੇ। ਪਹਿਲਾਂ ਤੇ ਇਹ ਕਹਿੰਦੇ ਸੀ ਵੀ ਆਪਣੇ ਕੋਲ ਸਟਾਫ ਥੋੜਾ ਸਫਾਈ ਵਾਲਾ। ਮੈਂ ਇੱਕ ਵਾਢੂ ਹੀ ਲੱਗਣਾ ਜਿਹੜੇ ਤਿੰਨ ਚਾਰ ਗੱਲਾਂ ਦੀ ਪ੍ਰੋਬਲਮ ਆਉਂਦੀ।
ਗੱਡੀਆਂ ਆ ਗਈਆਂ, ਉਸ ਤੋਂ ਬਾਅਦ ਐਨ ਸਭ ਕੁਝ ਰਾਈਟ ਹੋ ਜਾਏਗਾ। ਅੱਜ ਤੱਕ ਰਿਕਸ਼ੇ ਦੇ ਜੀ ਥਾਂ ਤੇ ਖੜੇ ਨੇ, ਉਹਨਾਂ ਦੇ ਉੱਤੇ ਘਾਹ ਚੜੇ ਪਏ ਆ। ਇਹਨਾਂ ਨੂੰ ਆਪਣੇ ਆਪ ਦੀ ਕੋਈ ਚੀਜ਼ ਹੋਵੇ ਨਾ, ਆਪਣੇ ਆਪ ਦੀ ਕਿਹੜਾ ਸਾਹਿਬ, ਤੇ ਆਪਾਂ ਉਹ ਪੰਜ ਰੁਪਈਏ ਦੀ ਚੀਜ਼ ਵੀ ਚੱਕ ਕੇ ਅੰਦਰ ਰੱਖਦੇ।
ਚਲੋ।
ਤੇ ਤੁਸੀਂ ਚੱਲ ਇੱਕ ਮਿੰਟ ਮੇਰੀ ਗੱਲ ਸੁਣੋ, ਕੋਈ ਇੱਕ ਪੈਸਾ ਗੱਡੀਆਂ ਲੱਗਣ ਨਾਲ ਕੋਈ ਫਾਇਦਾ ਫਾਇਦਾ ਹੋਇਆ? ਦੱਸ ਦਿਓ, ਕੋਈ ਫਾਇਦਾ ਹੋਇਆ?
ਨਹੀਂ ਹੋਇਆ ਕੋਈ।
ਨਹੀਂ, ਕੋਈ ਫਾਇਦਾ ਨਹੀਂ ਹੋਇਆ। ਦੱਸੋ ਕੀ ਫਾਇਦਾ? ਮੂੰਹ ਤੇ ਬੈਠੇ।
ਸਰ, ਜਿਹੜੇ ਤੁਹਾਡੇ ਏਰੀਏ 'ਚ ਡੰਪ ਲੱਗਦੇ ਸੀ ਕੂੜੇ ਦੇ
ਹੁਣ ਪਹਿਲਾਂ ਵੀ ਨਹੀਂ, ਅੱਗੇ ਨਾਲੋਂ ਫਰਕ ਪਿਆ ਸਫਾਈ ਦਾ।
ਆਪਾਂ ਆਪਾਂ ਐ ਕਰੀਏ, ਇੱਕ ਮਿੰਟ, ਆਪਾਂ ਕੂ- ਜਿਹੜੀ ਸਫਾਈ ਵਾਲੀ ਬਾਹਰ ਰੱਖੋ ਪਹਿਲਾਂ, ਜਿਹੜਾ ਆਪਣੀ ਅਹ, ਅੰਦਰਲੀ ਸਫਾਈ ਸੀਵਰੇਜ ਵਾਲੀ ਗੱਲ ਹੈ।
ਸੀਵਰੇਜ ਅੱਜ ਤੱਕ, ਇੱਕ ਮਿੰਟ, ਸੀਵਰੇਜ ਇਹਨਾਂ ਨੇ ਨਾ ਤਾਂ ਪਹਿਲਾਂ ਤੋਂ ਸਹੀ ਕਰਾਇਆ, ਨਾ ਇਹਨਾਂ ਨੇ ਐਤਕੀ ਕਰਾਇਆ।
ਬਾਰਿਸ਼ਾਂ ਆਉਣੀਆਂ ਨੇ, ਸਾਰੇ ਸ਼ਹਿਰ ਦੇ ਵਿੱਚ ਪਾਣੀ ਖੜ ਜਾਣਾ।
ਸਾਰੇ ਸ਼ਹਿਰ ਤੋਂ ਹੁਣ ਸਾਡੇ ਤੁਹਾਨੂੰ ਮੈਂ ਪਾਣੀ ਦੇ ਫੋਟੋਆਂ ਭੇਜੀਆਂ ਨੇ, ਕੀ ਹਾਲਤ ਹੈ ਉੱਥੇ।
ਅਸੀਂ ਮੈਮ ਨਾਲ ਪੰਦਰਾਂ ਵਾਰਡ ਕੀਤੇ ਡੋਰ ਟੂ ਸਾਨੂੰ
ਭਾਜੀ, ਇੰਨਾ ਗੰਦਾ ਪਾਣੀ ਆ ਰਿਹਾ ਸਾਡੇ ਮਹੱਲੇ।
ਜ਼ਿਆਦਾ ਮੈਂ ਆਪਾਂ ਹੀ ਸੁਣਿਆ।
ਮੈਂ ਰੋਜ਼ ਫੋਨ ਮਾਰਦਾ, ਕੋਈ ਸੀਵਰ ਵਾਲਾ ਕੋਈ ਸੁਣਾਈ। ਕਾਲਾ ਪਾਣੀ ਆ ਰਿਹਾ ਜੀ, ਦੇਖੋ ਜੀ।
ਬੁਲਾਓ।
ਅਸੀਂ ਇਹ ਪਾਣੀ ਪੀ ਰਹੇ ਹਾਂ, ਕੋਈ ਸੁਣਾਈ ਨਹੀਂ ਹੈਗੀ ਮੈਡਮ ਇੱਥੇ, ਕੋਈ ਕੁਝ ਨਹੀਂ ਕਰਦਾ ਜੀ।
ਮਿਕਸਿੰਗ
ਭਾਜੀ, ਅਸੀਂ ਇਹ ਪਾਣੀ ਪੀ ਰਹੇ ਹਾਂ ਕਾਲਾ, ਤੇ ਗੁਰਤੇਜ ਨੂੰ ਫੋਨ ਮਾਰੀਏ, ਹਾਂਜੀ ਭੇਜਦੇ ਹਾਂ ਜੀ, ਉਹਨੂੰ ਫੋਨ ਮਾਰੀਏ, ਹਾਂਜੀ ਆਂਦਾ ਜੀ, ਕੋਈ ਨਹੀਂ ਆ ਰਿਹਾ। ਭਾਜੀ, ਅੱਜ ਸਾਡੇ ਨਾ ਬਿਮਾਰੀਆਂ ਲੱਗੀ ਹੋਈਆਂ, ਕੋਈ ਭਾਜੀ ਸੁਣਾਈ ਨਹੀਂ ਕਰਦਾ।
ਕੋਈ ਨਹੀਂ, ਹੁਣ ਸੁਣਵਾਈ ਵੇਖੋ, ਨਾ ਹੋਈ ਤਾਂ ਫਿਰ ਮੈਨੂੰ ਦੱਸਿਓ ਤੁਸੀਂ ਹੁਣ।
ਹੁਣ ਦੂਜੇ ਕੋਈ ਪਾਰਟੀ ਦੇ ਆ ਕੇ ਨਾ ਹੁਣੀ ਸੁਣਾਈ ਹੋ ਜਾਊਗੀ ਭਾਜੀ, ਹੁਣੀ ਇੱਕ ਮਿੰਟ 'ਚ ਹੀ।
ਕੋਈ ਗੱਲ ਨਹੀਂ, ਬਣਾਉਣਾ ਮੈਂ ਸਾਰਿਆਂ ਨੂੰ ਸੈੱਟ ਕਰਦੇ ਹਾਂ।
ਪੈਪ ਨਹੀਂ ਪੈਂਦੀ ਭਾਜੀ, ਉੱਥੇ ਪੈਪ ਪਾਉਣ ਵਾਲੀ ਹੈ ਦੋ ਸੌ ਫੁੱਟ, ਉਹ ਕੋਈ ਪੈਪ ਨਹੀਂ ਪਾਉਂਦਾ ਜੀ। ਇਹਨਾਂ ਦੇ ਵਾਲੇ ਇਹਨਾਂ ਵਾਲੇ ਪਾਸੇ ਵੀ ਪੈਪ ਪੈਣ ਵਾਲੀ ਹੈ, ਕੋਈ ਪੈਪ ਨਹੀਂ ਪੈਂਦੀ ਜੀ।
ਕਦੇ ਅੱਜ ਤੱਕ ਤੁਸੀਂ ਜਦੋਂ ਦੀ ਸਰਕਾਰ ਆਈ ਹੈ, ਕਦੇ ਕਿਸੇ ਵਾਰੀ ਪਹਿਲਾਂ ਨਹੀਂ ਪੁੱਛਿਆ ਵੀ ਤੁਸੀਂ ਕੀ ਕੋਈ ਕੰਮ ਤੁਹਾਡਾ ਹੈ ਕਿਸੇ ਨੇ। ਜੇ ਤੁਸੀਂ ਸਾਰਾ ਕੁਝ, ਕੱਲ੍ਹ ਵੀ ਰਾਤ ਹੀ ਮੈਂ ਤੁਹਾਨੂੰ ਫੋਨ ਕੀਤਾ, ਜੇ ਸਾਰਾ ਕੁਝ ਪ੍ਰਧਾਨ ਨੇ ਕਰਨਾ, ਫਿਰ ਭਾਈ ਸਾਡੀ ਸਰਕਾਰ ਆਉਣ ਦਾ ਕੋਈ ਫਾਇਦਾ ਨਹੀਂ। ਤੁਸੀਂ ਕਹਿੰਦੇ ਜੇ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਏਜੰਡਾ ਕੀ ਬਣਵਾਇਆ ਹੈ। ਅੱਛਾ, ਉਹ ਮੈਂ ਪ੍ਰਧਾਨ ਸੁਪਰਡੈਂਟ ਸਾਹਿਬ ਨੂੰ ਫੋਨ ਕੀਤਾ, ਇਹਨਾਂ ਕਿਹਾ ਜੀ ਪ੍ਰਧਾਨ ਜੀ ਨੇ ਬਣਾਇਆ। ਜੇ ਪ੍ਰਧਾਨ ਨੇ ਸਾਰਾ ਕੰਮ ਕਰਨਾ, ਫਿਰ ਸਰਕਾਰ ਦਾ ਸਾਨੂੰ ਕੀ ਫਾਇਦਾ?
ਉਹਨੇ ਪੁੱਛਣਾ ਹੀ ਨਹੀਂ ਕਿਸੇ
ਉਹਨੇ ਕਿਸੇ ਨੇ ਪੁੱਛਿਆ?
ਤੁਸੀਂ ਦੱਸਿਆ ਨਹੀਂ ਨਾ ਕਿਹੜੀ।
ਸਰ, ਕਮਾਲ ਦੀ ਗੱਲ ਹੈ, ਦੱਸੀਏ, ਕੋਈ ਪੁੱਛੇ ਤਾਂ ਹੀ ਕੋਈ ਪੁੱਛੇ ਤਾਂ ਹੀ ਦੱਸੀਏ।
ਰਾਤ ਨੂੰ ਯਾਰ ਗਲੀ ਪਾਣੀ।
ਇੱਕ ਮਿੰਟ, ਮੇਰੀ ਗੱਲ ਸੁਣੋ।
ਸਾਨੂੰ ਤਾਂ ਉਦੋਂ ਪਤਾ ਸੀ ਜਦੋਂ ਘਰੇ ਜਾਂਦੇ।
ਆਪਣੇ ਕਿੰਨੇ ਮੁਲਾਜ਼ਮ ਕੰਮ ਕਰ ਰਹੇ ਨੇ? ਕਿੰਨੇ ਕਰ ਰਹੇ ਨੇ?
ਮੰਨ ਲਓ ਤੁਸੀਂ ਹੋਣਗੇ ਦੋ ਢਾਈ ਸੌ ਹੈਗੇ ਸਾਰੇ ਸਫਾਈ।
ਦੋ ਢਾਈ ਸੌ। ਆਪਣੇ ਜਿਹੜੇ ਅੰਦਰਲੇ ਦਫਤਰ ਦੇ ਵਿੱਚ ਕਿੰਨੇ ਜਿਹੜਾ ਜਿਨ੍ਹਾਂ ਨੇ ਚੈੱਕ ਕਰਨਾ ਹੁੰਦਾ ਸਾਰਾ ਸ਼ਹਿਰ?
ਹੈਗੇ ਦਸ।
ਤੁਸੀਂ ਆਊਟਰ ਜਾਓ ਸ਼ਹਿਰ ਦੇ।
ਦਸ ਬੰਦੇ ਤਾਂ ਹੈਗੇ।
ਮੈਂ ਗਿਆ ਅ, ਮਲੋਟ ਰੋਡ ਵਾਲੇ ਪਾਸੇ, ਕੈਂਟ ਰੋਡ ਵਾਲੇ ਪਾਸੇ, ਬੁਰਾ ਹਾਲ ਸੀਵਰੇਜ ਦਾ ਉੱਥੇ। ਹੈਗਾ ਕਿ ਨਹੀਂ ਹੈਗਾ?
ਦੋ ਵਾਰ, ਇੱਕ ਵਾਰ ਤਾਂ ਤੁਹਾਨੂੰ ਨਾਲ ਲੈ ਜਾ ਕੇ ਵਿਖਾ ਵੀ ਲਿਆ ਉੱਥੇ।
ਉਧਰ ਡਿਊਟੀ ਕਿੰਨਾ ਦੀ ਹੈ?
ਇੱਕ ਸੌ ਸਤੱਤਰ ਬੰਦਾ ਤਾਂ ਹੈਗਾ ਜੀ ਇਕੱਲਾ ਆਪਣਾ ਸਫਾਈ ਵਾਲਾ।
ਇੱਕ ਸੌ
ਇੱਕ ਸੌ ਇੱਕ ਸੌ ਸਤੱਤਰ।
ਮੈਂ ਦੱਸਦਾ, ਉੱਥੇ ਆ ਜਾਓ। ਉਸ ਤੋਂ ਬਾਅਦ ਆ ਜਾਓ ਰਾਧਾ ਸਾਮੀ ਕਲੋਨੀ ਵਾਲਾ ਸਾਈਡ, ਉੱਥੇ ਸੀਵਰੇਜ ਦੀ ਪ੍ਰੋਬਲਮ।
ਠੀਕ ਹੈ, ਮਾਧਵ ਨਗਰੀ ਚਲੋ ਆਪਾਂ ਟੈਂਡਰ ਲਗਾਤਾ, ਹੁਣ ਸੀਵਰੇਜ ਪੈ ਜਾਣਾ। ਇੱਧਰ ਆ ਜਾਓ ਤੁਸੀਂ ਆ ਸੈਣੀਆਂ ਰੋਡ ਵਾਲੇ ਪਾਸੇ, ਜੰਡ ਵਾਲਾ ਖੱਤਾ ਰੋਡ, ਇੱਥੇ ਇਹਨਾਂ ਨੂੰ ਕਿੰਨੀ ਪ੍ਰੋਬਲਮ ਹੋ ਗਈ ਆ। ਮੈਨੂੰ ਕੱਲ ਹੀ ਕੱਲ ਫੋਨ ਮੈਂ ਸੁਣਿਆ, ਕੱਲ ਫੋਨ ਆਇਆ ਮੈਨੂੰ ਚੱਕਰ ਵਾਲੇ ਝੁੱਗੇ ਵਾਲੀ ਸਾਈਡ,
ਆਬਾਦੀ ਦੇਖ ਲਓ ਜਾ ਕੇ।
ਉੱਥੇ ਵੀ ਬਹੁਤ ਮਾੜਾ।
ਬੁਰਾ ਹਾਲ ਹੈ।
ਕਿੰਨੇ ਟਾਈਮ
ਆ ਤੁਸੀਂ ਨਵੀਂ ਆਬਾਦੀ ਆ ਜਾਓ ਘੁੰਮਦੇ ਘੁੰਮਦੇ, ਬੁਰਾ ਹਾਲ ਹੈ। ਹੈਗਾ ਕਿ ਨਹੀਂ ਹੈਗਾ ਦੱਸੋ? ਹੈਗਾ ਨਾ? ਇਸ ਤੋਂ ਬਾਅਦ ਅੱਗੇ ਆ ਜਾਓ ਤੁਸੀਂ ਆ ਦੂਸਰਾ ਪੁਲ ਵਾਲੇ ਪਾਸੇ, ਸਾਰਾ ਬੁਰਾ ਹਾਲ ਆਊਟਰ ਦਾ ਹੈ। ਇਹਦੇ ਤੁਸੀਂ ਚੈੱਕ ਕਰੋ ਆਊਟਰ ਦੇ ਵਿੱਚ ਕਿਹੜੀਆਂ ਅਜੇ ਤੱਕ ਜਿੱਥੇ ਸੀਵਰੇਜ ਨਹੀਂ ਪਿਆ, ਜਿੱਥੇ ਸੀਵਰੇਜ ਬਲੋਕ ਹੈ। ਸ਼ਹਿਰ ਦਾ ਪਾਣੀ ਤਾਂ ਬਾਹਰ ਹੀ ਨਿਕਲਣਾ ਨਾ, ਕਿਵੇਂ ਨਿਕਲਦਾ ਉਹ ਤੁਸੀਂ ਚੈੱਕ ਕਰੋ। ਉਸ ਤੋਂ ਬਾਅਦ ਇਹ ਤੁਸੀਂ ਵੇਖੋ ਕਿਹੜੀਆਂ ਸੜਕਾਂ ਅਜੇ ਤੱਕ ਬਣੀਆਂ ਹੀ ਨਹੀਂ। ਕਿਹੜੀ ਸੜਕ ਤੁਸੀਂ ਚੈੱਕ ਕਰੋ ਜਾ ਕੇ ਵਾਰਡਾਂ ਦੇ ਵਿੱਚ, ਅੱਜ ਤੱਕ ਆਹ ਪ੍ਰੋਪਰ ਬਣੀ ਨਹੀਂ ਅੱਜ ਤੱਕ, ਉੱਥੇ ਸੀਵਰੇਜ ਨਹੀਂ ਪਿਆ। ਇਹ ਸਾਰਾ ਚੈੱਕ ਕਰੋ, ਇਹਨੂੰ ਲਿਆਓ ਤੁਸੀਂ ਫਿਰ ਮਤਿਆਂ ਦੇ ਵਿੱਚ, ਮੀਟਿੰਗ ਦੇ ਵਿੱਚ ਰਖਾਓ। ਜਿਹੜਾ ਕੰਮ ਅੱਜ ਤੱਕ ਹੋਇਆ ਹੀ ਨਹੀਂ ਕਿਤੇ, ਸੜਕਾਂ ਬਣਨ ਵਾਲੀਆਂ ਨੇ, ਵਾਰਡਾਂ ਦੇ ਵਿੱਚ ਕੰਮ ਪਏ ਨੇ, ਉਹ ਤੁਸੀਂ ਮੀਟਿੰਗਾਂ ਦੇ ਵਿੱਚ ਲੈ ਕੇ ਆਓ।
ਠੀਕ ਹੈ,
ਸਾਰੇ ਕਰਨਗੇ ਪਾਸ, ਕਿਉਂ ਨਹੀਂ ਕਰਦੇ?
ਹੁਣ ਵਰਕ ਆਰਡਰ ਹੋਏ ਹੋਏ ਆ ਜੀ।
ਇੱਕ ਮਿੰਟ, ਡਿਊਟੀ ਤੁਹਾਡੀ ਹੈ ਨਾ। ਸ਼ਹਿਰ ਦੇ ਵਿੱਚ ਕੋਈ ਪ੍ਰੋਬਲਮ ਆ ਜੇ, ਉਹਨੂੰ ਤੁਸੀਂ ਮੀਟਿੰਗ ਬੁਲਾ ਕੇ ਮੀਟਿੰਗ ਦਾ ਏਜੰਡਾ ਤੈਅ ਕਰਕੇ ਤੁਸੀਂ ਜਿਹੜਾ ਵੀ ਨਗਰ ਕੌਂਸਲ ਦਾ ਪ੍ਰਧਾਨ ਉਹਨੂੰ ਭੇਜਣਾ ਹੈ। ਉਸ ਤੋਂ ਬਾਅਦ ਜਿੱਥੇ ਜਿੱਥੇ ਸਹੀ ਪ੍ਰੋਬਲਮ ਹੈ, ਜਿੰਨੇ ਵੀ ਮੀਟਿੰਗ ਹੋਊਗੀ ਉਹਨਾਂ ਨੇ ਕਰ ਦੇਣਾ ਵਾਕਿਆ ਪ੍ਰੋਬਲਮ। ਜੇ ਨਾ ਕਰੂਗਾ ਕੋਈ, ਆਪੇ ਲੋਕਾਂ ਨੇ ਜਵਾਬ ਦੇਣੇ, ਕੱਲ ਨੂੰ ਉਹਨਾਂ ਨੇ ਵੋਟਾਂ ਲੈਣੀਆਂ। ਤੁਸੀਂ ਆਪਦੀ ਡਿਊਟੀ ਕਰੋ।
ਠੀਕ ਹੈ, ਆਪਾਂ ਬਣਾ ਲੈਣੇ ਸਰ, ਆਪਾਂ ਨਵੇਂ ਰੋਡ
ਤੁਸੀਂ ਪ੍ਰਧਾਨ ਜੀ ਮੇਰੀ ਸੁਣੋ ਗੱਲ,
ਠੀਕ
ਤੁਸੀਂ ਦੋਨੋਂ ਸ਼ਹਿਰ ਦੇ ਵਿੱਚ ਸੰਭਾਲ ਰਹੇ ਹੋ, ਮੇਨ ਅੱਗੇ ਲੱਗ ਗਏ, ਤੁਹਾਡੇ ਨਾਲ ਸਾਰੀ ਟੀਮ ਲੱਗੀ ਹੋਈ ਹੈ।
ਠੀਕ
ਠੀਕ ਹੈ ਜੀ।
ਤੁਸੀਂ ਵਾਰਡਾਂ ਦੇ ਵਿੱਚ ਜਾਓ, ਜਿੰਨੇ ਕੰਮ ਹੋਣ ਵਾਲੇ ਨੇ ਪੈਂਡਿੰਗ ਪਏ ਨੇ, ਸਾਰੇ ਲਿਆ ਕੇ ਦਿਓ,
ਠੀਕ ਹੈ।
ਨੋਟ ਕਰਾ ਦਿਓ, ਆਪਾਂ ਐਸਟੀਮੇਟ ਬਣਾ
ਉਹ ਲਿਆਓ ਮੀਟਿੰਗਾਂ ਦੇ ਵਿੱਚ। ਆਪਣੇ ਕੋਲ ਪੈਸਾ ਪਿਆ ਨਗਰ ਕੌਂਸਲ ਦੇ ਵਿੱਚ, ਆਪਾਂ ਵਰਤੀਏ ਉਹਨੂੰ।
ਜਿਹੜਾ ਜਿਵੇਂ ਬਾਕੀ
ਦੇਖਿਆ ਸਰ, ਪਤਾ ਹੀ ਗੱਲ, ਜਦੋਂ ਕੰਮ ਹੁੰਦਾ ਹੈ ਨਾ, ਅਸੀਂ ਦੇਖ ਕੇ ਆਉਂਦੇ ਹਾਂ, ਫਿਰ ਉਹ ਕੰਮ ਵੀ ਸਾਡੀ ਮਰਜ਼ੀ ਨਾਲ ਕਰਾਓ, ਫਿਰ ਤਾਂ ਗੱਲ ਬਣਦੀ ਹੈ।
ਤੁਹਾਡੀ ਸਰ ਤੁਹਾਡੀ ਮਰਜ਼ੀ ਨਾਲ ਹੋਏਗਾ ਜੀ।
ਹਾਂ, ਅਸੀਂ ਤਿੰਨ ਤਿੰਨ ਵਾਰੀ ਅੱਗੇ ਦਿਖਾ ਕੇ ਆਏ ਹਾਂ ਤੇ ਕੋਈ ਨਹੀਂ ਲਾਉਂਦਾ,
ਹਾਂ, ਕੰਟਰੈਕਟਰ ਨੂੰ ਕਹਿ ਦਾਂ ਜਦੋਂ ਨਵਾਂ ਆਏਗਾ, ਤੁਹਾਡੀ ਮਰਜ਼ੀ ਨਾਲ ਕਰਾਓ, ਆਪਾਂ ਨੂੰ ਕੀ ਆ।
ਤੇ ਫਿਰ ਕੰਮ ਅਸੀਂ ਆਪੇ ਕਰਾਵਾਂਗੇ, ਫਿਰ ਫਿਰ ਕੋਈ ਦਿੱਕਤ ਹੀ ਕੋਈ ਨਹੀਂ।
ਠੀਕ ਹੈ, ਹਾਂਜੀ,
ਸਾਰਾ ਪਹਿਲਾਂ ਸੀਵਰੇਜ ਮਸ਼ੀਨਾਂ ਵਾਲਾ ਕੰਮ ਕਰੋ ਜੀ।
ਬੁਲਾ ਲੈਣੇ ਉਹਨਾਂ ਨੂੰ,
ਮੈਨੂੰ ਪੰਦਰਾਂ ਦਿਨਾਂ, ਇੱਕ ਮਿੰਟ, ਪੰਦਰਾਂ ਦਿਨਾਂ ਦੇ ਵਿੱਚ ਸੀਵਰੇਜ ਸਾਫ਼ ਚਾਹੀਦਾ। ਮੌਨਸੂਨ ਆ ਰਿਹਾ, ਬਾਰਿਸ਼ਾਂ ਪੈ ਗਈਆਂ, ਸ਼ਹਿਰ ਦਾ ਜਲੂਸ ਨਿਕਲ ਜਾਣਾ।
ਔਰ
ਤੁਹਾਨੂੰ ਨਹੀਂ ਕਿਸੇ ਨੇ ਕੁਝ ਕਹਿਣਾ, ਮੈਨੂੰ ਕੱਢਣਗੇ ਲੋਕ ਗਾਲਾਂ, ਮੈਨੂੰ ਕੱਢਦੇ ਨੇ ਨਾ, ਕਿਸੇ ਨੇ ਕੋਈ ਕੁਝ ਕਹਿੰਦਾ।
ਬੁਲਾ ਲੈਣੇ ਫਿਰ
ਇਹ ਸੱਪਾਂ।
ਜੇ ਪ੍ਰੋਬਲਮ ਆ ਗਈ ਪੰਦਰਾਂ ਦਿਨਾਂ ਬਾਅਦ ਸੀਵਰੇਜ ਸਾਫ਼ ਨਾ ਹੋਇਆ ਤਾਂ ਫਿਰ ਤੁਸੀਂ ਆਪਦਾ ਹਿਸਾਬ ਲਗਾ ਲਓ। ਮੈਨੂੰ ਕੰਮ ਚਾਹੀਦਾ, ਆਪਾਂ ਤਨਖਾਹਾਂ ਲੈ ਰਹੇ ਹਾਂ, ਲੋਕਾਂ ਦਾ ਟੈਕਸ ਜਾਂਦਾ, ਉਹਦੇ ਬਦਲੇ ਤਨਖਾਹ ਮਿਲਦੀ ਤੇ ਆਪਾਂ ਨੂੰ ਕੰਮ ਕਰਨਾ ਪੈਣਾ। ਜਿਹੜਾ ਕੰਮ ਤੁਹਾਡੇ ਥੱਲੇ ਨਹੀਂ ਕਰਦਾ, ਚਾਰ ਲਾਈਨਾਂ ਲਿਖੋ, ਆ ਕੰਮ ਨਹੀਂ ਕਰਦਾ, ਸਰਕਾਰ ਆਪੇ ਵੇਖੇਗੀ ਉਹਨੂੰ ਕਿਵੇਂ ਅਸੀਂ ਘਰੇ ਪਾਉਣਾ। ਫਿਰ ਇਹ ਤੁਹਾਡੀ ਡਿਊਟੀ ਹੈ। ਆਹ ਕੁਰਸੀ ਤੇ ਜਿਹੜੇ ਬੈਠੇ ਹੋ ਨਾ, ਇਹਦੇ ਥੋੜਾ ਜਿਹਾ ਵਰਤੋ ਪੈਨ ਨੂੰ। ਜੇ ਤੁਸੀਂ ਪੈਨ ਪੈਨ ਵਰਤੋਗੇ, ਸੁਣੋ, ਸਾਡੇ ਵੱਲੋਂ ਕਿਸੇ ਦੀ ਕੋਈ ਸਿਫਾਰਿਸ਼ ਨਹੀਂ।
ਡਰਨ ਦੀ ਲੋੜ ਨਹੀਂ ਕਿਸੇ ਦੀ, ਹਾਂ, ਕਿਸੇ ਕੋਲ ਡਰਨ ਦੀ ਲੋੜ ਨਹੀਂ ਹੈ।
ਜਿਹੜਾ ਕੰਮ ਨਹੀਂ ਕਰਦਾ, ਲਿਖੋ ਚਾਰ ਲੈਣਾ, ਘਰੇ ਬਿਠਾਓ ਉਹਨੂੰ। ਨਵੇਂ ਬੰਦੇ ਵਾਧੂ ਵਿਹਲੇ ਬੈਠੇ ਨੇ ਆਪਣੇ ਨੌਕਰੀਆਂ ਲੱਗਣ ਵਾਲੇ, ਨਵੇਂ ਲਾਓ।
ਇੱਕ ਦੋ ਭਾਓਗੇ ਤਾਂ ਆਪੇ ਦੂਜੇ ਸਾਰੇ ਸਹੀ ਹੋ ਜਾਣਗੇ।
ਇੰਨਾ ਲਾਮਾ ਆਇਆ ਮੈਨੂੰ ਇਲੈਕਸ਼ਨ ਦੇ ਵਿੱਚ ਲੋਕਾਂ ਦਾ, ਮੈਂ ਕਹਿੰਦਾ ਬੁਰਾ ਹਾਲ ਹੈ, ਕੋਈ ਕੰਮ ਕਰਕੇ ਰਾਜੀ ਨਹੀਂ। ਤੁਸੀਂ ਟੀਮ ਬਣ ਕੇ ਕੰਮ ਕਰੋ, ਜਿੰਨੇ ਵੀ ਹੁਣ ਜਿੰਨੇ ਵੀ ਤੁਸੀਂ ਬੈਠੇ ਹੋ। ਅੱਜ ਸਾਰਿਆਂ ਨੂੰ ਕਰਦਾ ਮੈਂ ਬੇਨਤੀ, ਆਪਾਂ ਟੀਮ ਬਣ ਕੇ ਕੰਮ ਕਰੀਏ। ਸਾਡਾ ਜਿੱਥੇ ਸਹਿਯੋਗ ਦੀ ਲੋੜ ਹੈ, ਸਾਡੀ ਟੀਮ ਤੁਹਾਡੇ ਨਾਲ ਖੜੀ ਹੈ। ਉਸ ਤੋਂ ਬਾਅਦ ਇੱਕ ਟਾਈਮ ਲਿਮਟ, ਜਦੋਂ ਤੱਕ ਉਦੋਂ ਟਾਈਮ ਲਿਮਟ ਦੇ ਦਿੰਨੇ ਆ, ਉਦੋਂ ਤੱਕ ਜੇ ਸੁਧਾਰ ਨਹੀਂ ਹੁੰਦਾ ਤੇ ਫਿਰ ਆਪਣੇ ਜਿਹੜੇ ਮੁਲਾਜ਼ਮ ਨੇ ਜ਼ਿੰਮੇਵਾਰ ਨੇ।
ਠੀਕ ਹੈ ਸਰ।
ਠੀਕ ਹੈ ਜੀ। ਸ਼ਹਿਰ ਦਾ ਮੈਨੂੰ ਸੁਧਾਰ ਚਾਹੀਦਾ, ਸੀਵਰੇਜ ਦਾ, ਸਾਰਾ ਪਹਿਲਾਂ ਸੀਵਰੇਜ ਦਾ ਕਰੋ
ਇਸ ਤਰ੍ਹਾਂ ਮਸ਼ੀਨ ਮਿਲਾ ਲੈਣੇ ਆਪਾਂ, ਮੈਸੇਜ ਲਾ ਲੈਣੇ ਲਗਾ ਦਾਂਗੇ, ਨਹੀਂ ਤਾਂ ਉਹਦੇ ਬਿਨਾਂ ਤਾਂ ਸਰ ਫਾਇਦਾ ਹੀ ਨਹੀਂ, ਮੇਨ ਲਾਈਨ ਸਾਫ਼ ਹੋ ਜਾਏਗੀ।
ਜੋ ਵੀ ਹੈ। ਆਪਣੇ ਸੀਵਰੇਜ ਕਰੋ। ਬੂਟਿਆਂ ਦਾ ਆਪਾਂ ਲਗਾ ਰਹੇ ਆ ਤਿੰਨ ਲੱਖ ਬੂਟਾ ਫਾਜ਼ਿਲਕਾ ਲਾਉਣਾ। ਸ਼ਹਿਰ ਦੇ ਵਿੱਚ ਕਿੰਨੇ ਲਾ ਕੇ ਦਿਓਗੇ? ਸ਼ਹਿਰ ਦੇ ਵਿੱਚ ਮੈਨੂੰ ਇੱਕ ਵੀ ਬੂਟਾ ਨਹੀਂ ਵਿਖਦਾ, ਰੁੱਖ ਨਹੀਂ ਵਿਖਦਾ। ਬਣਾਓ ਟੀਮਾਂ ਵਾਰਡਾਂ ਦੇ ਵਿੱਚ, ਸਾਡੇ ਸਾਥ ਲਓ ਸਾਰਿਆਂ ਦਾ।
ਠੀਕ ਹੈ।
ਵਾਰਡਾਂ ਦੇ ਵਿੱਚ ਬੂਟੇ ਲਗਾਓ, ਰੁੱਖ ਲਗਾਓ। ਰੁੱਖ ਹੈ ਹੀ ਨਹੀਂ ਸ਼ਹਿਰ ਦੇ ਵਿੱਚ।
ਅਸੀਂ ਸ- ਅਸੀਂ ਤਾਂ ਪਿਛਲੀ ਵਾਰੀ ਕਿਹਾ ਸੀ ਵੀ ਸਾਨੂੰ ਇਹਨਾਂ ਨੇ ਟਰੀ ਗਾਰਡ ਬਣਵਾਏ ਸੀ ਦਸ ਲੱਖ ਰੁਪਏ ਦੇ।
ਵਾਰਡ ਵਾਈਜ਼ ਕੋਈ ਬੰਦਾ ਹੋਵੇ ਨਾ ਸਰ, ਆਪ ਕਰੇ ਨਾ ਤਾਂ ਵਧੀਆ, ਉਹ ਜ਼ਿੰਮੇਵਾਰੀ ਵੀ ਲਵੇ।
ਨਹੀਂ ਭੇਜੋ, ਤੁਹਾਨੂੰ ਹਰ ਵਾਰ ਚ ਬੰਦੇ ਦੇਣੇ ਅਸੀਂ।
ਇਹ ਮਿੰਟ, ਦੋ ਮਿੰਟ ਦੇ ਟਰੀ ਗਾਰਡ ਬਣਵਾਏ ਦਸ ਲੱਖ ਦਾ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਐਮ ਸੀ ਵਾਈ ਦੇ ਦਿਓ, ਅਸੀਂ ਜਿਹੜਾ ਘਰ ਕਹੂਗਾ ਵੀ ਮੈਂ ਆਪਦੇ ਪੌਦੇ ਨੂੰ ਪਾਲਾਂਗਾ, ਉਹਨੂੰ ਇੱਕ ਟਰੀ ਗਾਰਡ ਦਿੰਦੇ ਆ, ਰੁੱਖ ਆਪਾਂ ਲਾ ਕੇ ਦਿੰਦੇ ਆ, ਉਹ ਆਪਣੇ ਪਾਣੀ ਪਾਊਗਾ, ਵੱਡਾ ਕਰੂਗਾ, ਸਾਰਾ ਕਰੂ। ਇੱਕ ਇੱਕ ਟਰੀ ਗਾਰਡ ਨਹੀਂ ਕਿਸੇ ਨੇ ਦਿੱਤਾ।
ਚਲੋ ਹੁਣ ਕਿੰਨੇ ਕੰਮ ਨੇ ਇਹ?
ਇਹ ਮੇਰੇ ਟਾਈਮ ਤੇ ਤਾਂ ਮੈਂ ਕਿਸੇ ਟਰੀ ਗਾਰਡ ਆਪਾਂ ਲਾਏ ਨਹੀਂ ਜੀ,
ਈਓ ਸਾਹਿਬ, ਯਾਰ ਕਿੰਨੇ ਕੰਮ ਨੇ?
ਦਸ ਲੱਖ ਰੁਪਈਆ ਕਾਹਦਾ ਸੀ?
ਇੱਕ ਮਿੰਟ ਜੀ,
ਮੇਰੇ ਟਾਈਮ ਤੇ ਲੱਗੇ ਜੀ।
ਉਹ
ਇੱਕ ਮਿੰਟ,
ਮੈਂ ਤਾਂ ਕਦੇ ਦਸ ਲੱਖ ਦਾ ਟਰੀ ਗਾਰਡ ਹੀ
ਨਹੀਂ ਸਰ, ਤੁਸੀਂ
ਤੁਸੀਂ ਮੈਨੂੰ ਇੱਕ
ਲਾਇਆ।
ਐਵੇਂ
ਦੱਸੋ,
ਹਾਂਜੀ,
ਤੁਸੀਂ ਕਰੀ ਜਾਂਦੇ ਜੀ।
ਇੱਕ ਕੰਮ ਸੀਵਰੇਜ ਸਫਾਈ, ਨਾਲੀਆਂ ਸਫਾਈ, ਠੀਕ ਹੈ।
ਠੀਕ ਹੈ।
ਸੈਕਿੰਡ ਹੁੰਦਾ ਹੈ ਗਲੀਆਂ ਦੇ ਵਿੱਚ ਕੂੜੇ ਦੀ ਸਫਾਈ। ਤੀਜਾ ਜਿਹੜਾ ਕਹਿੰਦੇ ਲੋਕ ਸਟਰੀਟ ਲਾਈਟਾਂ। ਤਿੰਨ ਕੰਮ ਕਹਿੰਦੇ ਲੋਕ, ਹੋਰ ਵੱਡਾ ਕੰਮ ਹੀ ਨਹੀਂ ਕਹਿੰਦੇ ਆਪਾਂ ਨੂੰ। ਬਿਜਲੀ ਆਪਾਂ ਮਾਫ ਕੀਤੀ ਸਾਰਿਆਂ ਨੂੰ, ਲੋਕਾਂ ਨੂੰ, ਐਡਾ ਵੱਡਾ ਆਪਾਂ ਪੰਜ ਹਜ਼ਾਰ ਦੇ ਬਿੱਲ ਮਾਫ ਕੀਤਾ ਹੋਇਆ।
ਮਾਫ ਕੀਤੀ ਹੈ ਹੀ ਨਹੀਂ।
ਤਿੰਨ ਕੰਮ ਆ ਰਹਿ ਗਏ, ਆਪਾਂ ਇਹ ਕੰਮ ਕਰ ਲਈਏ ਨਾ, ਲੋਕਾਂ ਨੇ ਆਪਾਂ ਨੂੰ ਹੱਥਾਂ ਤੇ ਚੱਕ ਲੈਣਾ।
ਬੇਸਿਕ ਤਾਂ ਹਾਂਜੀ ਬੇਸਿਕ
ਇੱਕ ਭਾਜੀ ਪਾਣੀ ਘੱਟ ਛੱਡਦੇ ਨੇ, ਪਾਣੀ ਪਹੁੰਚਦਾ ਨਹੀਂ ਭਾਜੀ ਕਿੱਥੇ।
ਪਾਣੀ ਪਹੁੰਚਦਾ ਤੇ ਗੰਦਾ ਪਹੁੰਚਦਾ।
ਸਿਰਫ ਭਾਜੀ ਘੰਟੇ ਕੁ ਤੱਕ ਪਾਣੀ ਛੱਡਦੇ ਆ, ਬਾਕੀ ਲੋਕ ਤਾਂ ਜਿਹੜੇ ਬੈਕ ਬੈਕਵਰਡ ਏਰੀਆ ਹੈਗਾ ਭਾਜੀ, ਉਹ ਤਾਂ ਜਾਂਦਾ ਹੀ ਨਹੀਂ ਪਾਣੀ। ਉਹ ਲੋਕੀ ਫੋਨ ਕਰਦੇ ਰਹਿੰਦੇ ਆ, ਕੋਈ ਫੋ- ਫੋਨ ਦੀ ਸੁਣਾਈ ਨਹੀਂ ਕਰਦਾ। ਕਾਲੂ ਰਾਮ ਛੱਡਦਾ ਜੀ, ਛੱਡਦਾ ਜੀ, ਐਂ ਕਰਦਾ ਜੀ।
ਲੋਕਾਂ ਦੇ ਬਾਲਟੀਆਂ ਪਾਣੀ ਪਿਆ ਹੀ ਹੈ।
ਭਾਜੀ ਲੋਕਾਂ ਨੂੰ ਨਾ ਬਹੁਤ ਮੁਸ਼ਕਲ ਆ ਰਹੀ ਹੈ ਪਾਣੀ ਦੀ।
ਲੋਕਾਂ ਦੇ ਗਰੀਬ ਲੋਕਾਂ ਦੇ ਬਾਲਟੀਆਂ ਪਾਣੀ।
ਠੀਕ ਹੈ ਸਾਹਿਬ, ਜਿਹੜੇ ਟੈਂਡਰ ਲੱਗੇ ਨੇ, ਟੈਂਡਰ ਨੂੰ ਜ਼ਰੂਰ ਖਿੱਚੋ ਜੀ।
ਹਾਂਜੀ,
ਜਿਹੜੇ ਟੈਂਡਰ ਲੱਗੇ ਹੋਏ ਨੇ, ਸੜਕ ਰਹਿੰਦੀ ਪੈਂਡਿੰਗ, ਉਹਨੂੰ ਖਿੱਚੋ, ਬਲੈਕ ਲਿਸਟ ਕਰੋ ਉਹਨਾਂ ਨੂੰ।
ਆ ਘੰਟਾ ਘਰ ਵਾਲੀ ਇੱਕ
ਆਪਾਂ ਸਾਰੇ ਬੰਦ ਕਰਾਏ
ਹਾਂ,
ਘੰਟਾ ਘਰ ਵਾਲੀ ਸੜਕ ਬਣਾ ਕੇ ਦਿਓ ਦੋ ਦਿਨਾਂ ਦੇ ਵਿੱਚ ਵਿੱਚ। ਉਸ ਤੋਂ ਬਾਅਦ ਮੀਂਹ ਆ ਜਾਣਾ, ਫਿਰ ਦੋ ਮਹੀਨੇ ਸੜਕ ਨਹੀਂ ਬਣਨੀ।
ਸਰ, ਉਹ ਆ ਜਾਏਗਾ, ਸੋਮਵਾਰ ਆ ਜਾਏਗਾ,
ਉਹਨਾਂ ਨੇ ਬੜਾ ਪਰੇਸ਼ਾਨ ਕੀਤਾ ਹੈ ਰਾਜਨ ਨੇ।
ਇੱਕ ਦਿਨ 'ਚ ਬਣਾ ਦੇਗਾ ਉਹ, ਸੜਕ ਤੇ
ਇੱਕ ਡੀਏਵੀ ਸਕੂਲ ਵਾਲੀ ਬਣਵਾ ਦਿਓ, ਬਾਕੀ ਭਾਵੇਂ ਬਾਅਦ ਚ ਬਣਦੀਆਂ ਰਹਿਣਗੀਆਂ। ਜਿਹੜੀ ਸਾਹਮਣੇ ਗਲੀ, ਉਹ ਤਾਂ ਬਹੁਤ ਦਿੱਕਤ ਹੈ।
ਜਦੋਂ ਲੋਕਾਂ ਲਈ ਆਏ ਇੱਧਰ, ਜਿਹੜੇ ਜਿਹੜੀ ਇਹ ਲੋਕ ਦਾ ਕੰਮ ਆਪਣੇ ਵਰਕਰ ਤੇ ਹੋਏ ਆ, ਉਹ ਕਰਵਾਓ।
ਇਹ ਹੁਣੇ ਕਰਦੇ ਗਏ, ਸੋਮਵਾਰ ਬੁਲਾਇਆ ਉਹਨੂੰ ਆਪਾਂ ਲਵਾ ਦਾਂਗੇ।
ਹਾਂ।
ਉਹ ਭਰੀ ਜਾਂਦੀ ਦੂਜੇ ਕੁ ਦਿਨ ਉਹ ਗਲੀ ਬਣਨ ਵਾਲੀ।
ਹਾਂ, ਦੋ ਦਿਨਾਂ ਦੇ ਵਿੱਚ ਵਿੱਚ ਬਣਾ।
ਠੀਕ ਹੈ।
ਈਓ ਸਾਹਿਬ, ਪੈਨ ਵਰਤੋ, ਪੈਨ।
ਸੀਵਰੇਜ ਵੀ ਨਵੇਂ ਬਣ ਜਾਣਗੇ।
ਠੀਕ ਹੈ ਸਰ, ਕੋਈ ਨਹੀਂ, ਕਿਸੇ ਨੂੰ ਪੁੱਛਾਂਗੇ ਜੀ।
ਜਿਹੜਾ ਕੰਮ ਨਹੀਂ ਕਰਦਾ ਪੈਨ ਵਰਤੋ, ਲਿਖੋ ਉਹਦੇ ਖਿਲਾਫ।
ਸਫਾਈ ਦਾ ਸਰ ਅੱਗੇ ਨਾਲੋਂ ਠੀਕ ਹੈ ਆਪਣੇ, ਅੱਗੇ ਨਾਲੋਂ ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਹੋਣਾ ਬਾਜ਼ਾਰਾਂ 'ਚ ਕੂੜਾ ਹੈ।
ਦੋ ਦਿਨ ਬਾਅਦ ਗੱਡੀ ਆਉਂਦੀ ਸਰ ਕੂੜੇ ਲੈਣ ਵਾਲੀ, ਕੂੜੇ ਵਾਲੀ ਗੱਡੀ ਦਾ ਸਵਾਮੀ ਕਲੋਨੀ।
ਹਾਂਜੀ, ਕਿਹੜੇ ਲੈ ਕੇ ਕੂੜੇ?
ਗੱਡੀ ਦਾ ਹੁਣ ਦੇਖ ਲਓ
ਕਿਉਂਕਿ
ਇੱਕ ਮਿੰਟ ਮੈਂ ਸੁਣੋ,
ਬਦਲੋ।
ਰੂਟੀਨ ਵਿੱਚ ਨਹੀਂ ਆਉਂਦੀ ਗੱਡੀ ਵੀ।
ਮੇਰੀ ਸੁਣੋ, ਤੁਸੀਂ ਨਾ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸੀਵਰੇਜ ਦੀ ਸਫਾਈ ਕਰਾਓ, ਠੀਕ ਹੈ?
ਠੀਕ ਹੈ ਸਰ।
ਨਾਲ ਦੀ ਨਾਲ ਅਸੀਂ ਨਾ ਇਹਨਾਂ ਟੀਮਾਂ ਸਾਰੀਆਂ ਲਾ ਰਹੇ ਹਾਂ। ਤੁਹਾਡੀਆਂ ਟੀਮਾਂ ਜਿੰਨੀਆਂ ਵੀ ਨੇ ਸਫਾਈ ਵਾਲੀਆਂ, ਕੂੜੇ ਵਾਲੀਆਂ, ਇਹ ਨਾਲ ਲੱਗਣਗੇ ਸਾਰੇ, ਮੈਂ ਨਾਲ ਲੱਗਦਾ।
ਠੀਕ ਠੀਕ ਹੈ ਸਰ।
ਵਾਰਡਾਂ ਦੇ ਵਿੱਚ ਸਫਾਈ ਅਭਿਆਨ ਚਲਾਓ, ਠੀਕ ਹੈ?
ਠੀਕ ਹੈ, ਸਹੀ।
ਤੁਸੀਂ ਸਾਰੇ ਆਪਣੀ ਟੀਮਾਂ ਬਣਾਓ, ਮੈਂ ਨਾਲ ਲੱਗਦਾ, ਤੁਹਾਡੀਆਂ ਟੀਮਾਂ ਲਾਓ, ਠੀਕ ਹੈ?
ਸਹੀ ਗੱਲ ਬਿਲਕੁਲ।
ਠੀਕ ਹੈ,
ਆਹ ਸੋਮਵਾਰ, ਅਗਲੇ ਹਫਤੇ ਸੋਮ ਜਾਂ ਮੰਗਲਵਾਰ ਰੱਖ ਲਓ, ਜਿਹੜੀਆਂ ਨਵੀਆਂ ਗੱਡੀਆਂ ਆ ਗਈਆਂ ਆਪਾਂ ਉਹ ਸ਼ੁਰੂ ਕਰ ਦਈਏ, ਠੀਕ ਹੈ ਜੀ?
ਸੋਮਵਾਰ ਨੂੰ ਕਰ ਦਿੰਦੇ ਸਰ।
ਸੋਮਵਾਰ ਤੋਂ ਕਰ
ਕਿਸੇ ਨਾਲ ਕੋਈ ਰਿਆਇਤ ਨਹੀਂ, ਸਾਰਿਆਂ ਦੇ ਵਾਰਡਾਂ 'ਚ ਚਾਲੂ ਕਰੋ।
ਭਾਜੀ ਇੱਕ ਇੱਕ ਪੈਪ ਜੀ ਕਹਿ ਦਿਓ ਮਾੜਾ ਜਿਹਾ, ਸਾਡੇ ਵਾਲੇ ਪਾਸੇ ਗੰਦਾ ਪਾਣੀ ਆ ਰਿਹਾ, ਸਾਡੇ ਵਾਲੇ ਪਾਸੇ ਗੰਦਾ ਪਾਣੀ ਆ ਰਿਹਾ ਭਾਜੀ, ਪੈਪ ਪੈਣ ਵਾਲੀ ਉਹ ਪੈਪ ਕਹਿ ਦਿਓ ਭਾਜੀ ਦੋ।
ਜੇ ਤੁਸੀਂ ਕਹਿੰਦੇ ਜੇ ਵੀ ਜਿਹੜੇ ਪੈਸੇ ਲੈਣੇ ਹੈ ਉਹ ਸਾਰਿਆਂ 'ਚ ਚਾਲੂ ਕਰੋ, ਜੇ ਜਿੰਦੇ ਕਰਨ ਸਾਰਿਆਂ 'ਚ।
ਜੋ ਵੀ ਕਿਸੇ ਨੂੰ ਕੰਮ ਨੇ ਈਓ ਸਾਹਿਬ ਨੂੰ ਤੁਸੀਂ ਦੱਸੋ, ਤੁਸੀਂ ਈਓ ਸਾਹਿਬ ਨੂੰ ਦੱਸਣਾ,
ਲਿਖਾ ਦੇ ਬੱਬੂ।
ਹਾਂਜੀ ਹਾਂਜੀ।
ਈਓ ਸਾਹਿਬ ਤੁਸੀਂ ਥੱਲੇ ਕਰਾਉਣਾ।
ਠੀਕ ਹੈ ਸਰ।
ਫੁੱਲ ਪਾਵਰ ਦੇ ਰਹੇ ਤੁਹਾਨੂੰ, ਕੋਈ ਕਿਸੇ ਦੀ ਸਿਫਾਰਿਸ਼ ਨਹੀਂ ਕਰਨੀ ਅਸੀਂ, ਤੁਸੀਂ ਕੰਮ ਕਰਾਉਣਾ।
ਠੀਕ ਹੈ।
ਮੈਨੂੰ ਸ਼ਹਿਰ ਸਾਫ਼ ਸਫਾਈ ਚਾਹੀਦੀ ਹੈ, ਸੀਵਰੇਜ ਸਾਫ਼ ਚਾਹੀਦਾ।
ਇੱਕ ਹੀ ਆਪਣੇ ਅੰਡਰ ਬ੍ਰਿਜ ਹੈਗਾ ਤੇ ਉਹ ਕਦੇ ਵੀ ਸਾਫ਼ ਨਹੀਂ ਹੋਇਆ। ਜਦੋਂ ਦੇਖੋ ਗੰਦ ਨਾਲ ਭਰਿਆ ਹੁੰਦਾ। ਪਲੀਜ਼ ਉਹਨੂੰ ਵੀ ਸਾਫ਼ ਕਰਾਓ।
ਦੇਖੋ, ਅੱਜ ਸਾਫ਼ ਹੈ ਹੁਣ ਤਾਂ, ਅੰਦਰ ਡੇਲੀ ਅੰਡਰ ਬ੍ਰਿਜ ਦਾ ਕੂੜਾ ਨਹੀਂ ਹੁੰਦਾ ਜੀ।
ਜਦੋਂ ਵੀ ਉੱਥੋਂ ਟੱਪੋ, ਪੂਰੀ ਤਰ੍ਹਾਂ ਭਰਿਆ ਹੁੰਦਾ ਗੰਦ ਨਾਲ।
ਨਹੀਂ, ਅੱਜ ਦੇਖ ਕੇ ਆਓ ਜੀ, ਅੱਜ ਅਸੀਂ ਉਧਰੋਂ ਟੱਪੇ ਸਵੇਰੇ।
ਬਾਰਿਸ਼ ਹੋ ਗਈ ਨਾ, ਉਹਨਾਂ ਕਰਕੇ ਸਫਾਈ ਹੋ ਗਈ।
ਹੁਣ ਹੁੰਦਾ ਹੈ, ਹਾਂ, ਬਾਈ ਨਹੀਂ ਹੋ
ਬਾਰਿਸ਼ ਕਰਕੇ ਸਫਾਈ ਹੋ ਗਈ ਨਾ ਉਹ ਵੀ।
ਫਿਰ ਉਹ ਫਿਲ ਹੋ ਜਾਣਾ, ਫਿਰ ਫਿਰ ਮੁਸ਼ਕਿਲ ਹੋ ਜਾਏਗਾ।
ਸਰ, ਕੌਣ ਪਾਉਂਦਾ ਗੰਦ ਜੀ? ਉਹ ਦੁਕਾਨਦਾਰ ਕੀ ਕਰਦੇ ਨੇ, ਚੱਕ ਕੇ ਥੱਲੇ।
ਲੋਕੀ ਪਾਉਂਦੇ ਨੇ, ਪਰ
ਹਾਂਜੀ
ਜਿਹਦੀ ਡਿਊਟੀ ਲਾਓ ਹੁਣ ਉਹਦਾ ਬਾਈ ਕੰਮ ਕਰੋ।
ਆਪਣਾ ਫਰਜ਼ ਹੈ ਨਾ ਉਹਨੂੰ ਸਾਫ਼ ਕਰਨਾ।
ਹਾਂਜੀ ਸਰ, ਇੱਕ ਲੋਕ ਝਾੜੂ ਮਾਰਦੇ ਨੇ ਦੁਕਾਨਾਂ ਖੋਲ ਕੇ ਸੜਕ ਤੇ ਵਿਚਾਰੇ, ਇਸ ਤਰ੍ਹਾਂ ਇਸ ਤਰ੍ਹਾਂ ਕਰਦੇ।
ਚਲੋ ਉਹ ਅਸੀਂ ਇੱਕ ਅਭਿਆਨ ਚਲਾ ਲੈਂਦੇ ਆ, ਕੋਈ ਗੱਲ ਨਹੀਂ।
ਚਿਮਨ ਲਾਲ ਨੂੰ ਬਾਈ
ਤੇ ਤੁਸੀਂ ਆਪਦੀ ਟੀਮ ਜਿਹੜੀ ਆਪਣੀ ਹੈ ਨਾ ਮੁਲਾਜ਼ਮਾਂ ਦੀ ਟੀਮ, ਉਹਨੂੰ ਕਹੀਏ
ਤੁਸੀਂ ਆਦੇ ਤੌਰ ਤੇ ਜੇ ਕੋਈ ਇਸ ਤਰ੍ਹਾਂ ਦਾ ਕਰਦਾ ਹੀ ਹੈ ਤੇ ਕਿਸੇ ਇੱਕ ਅੱਧੇ ਤੇ ਥੋੜੀ ਕਚਹਿਰੀ ਚੜ੍ਹ ਦਿਓ।
ਹੁਣ ਜਿੰਨੇ ਵੀ ਤੁਸੀਂ ਆਪਣੇ ਬੈਠੇ ਹੋ ਇੱਥੇ ਨਗਰ ਕੌਂਸਲ ਦੇ ਕਿੰਨੇ ਜਣੇ ਬੈਠੇ ਆ ਤੁਸੀਂ ਸਾਰੇ ਹੈਗੇ ਹੁਣ?
ਹੁਣ ਅਸੀਂ ਥੋੜੀ ਤੁਹਾਨੂੰ ਕਹਿਣਾ, ਤੁਹਾਨੂੰ ਜਦੋਂ ਫੁੱਲ ਪਾਵਰ ਹੈ।
ਹਾਂਜੀ ਸਰ।
ਸਾਥ ਦਿਓ ਯਾਰ ਸਾਡਾ।
ਚਿਮਨ ਲਾਲ ਨੂੰ ਬੁਲਾ ਲਓ ਜੀ, ਬਾਊ ਚਿਮਨ ਲਾਲ ਕੋ ਵਾਟਰ ਸਪਲਾਈ ਤੋਂ।
ਦੇਖੋ ਇੱਕ ਮਿੰਟ, ਕਿੱਥੇ ਨੇ?
ਅੱਛਾ ਬੈਠੇ।
ਹਾਂ, ਚਲੋ
ਇੱਧਰ ਆਇਓ ਚਿਮਨ ਲਾਲ ਜੀ, ਇੱਧਰ ਆਇਓ ਜੀ।
ਫਰਕ ਹੈ ਜੀ ਪਤਾ
ਮੇਰੀ ਸੁਣੋ,
ਇਹ ਸਫਾਈ ਹੈਗੀ, ਪਰ ਮੇਨ ਤਾਂ
ਹੀ। ਹਾਂਜੀ, ਸਫਾਈ
ਤੁਸੀਂ ਨਾ ਜਿੰਨਾ ਮੈਂ ਤੁਹਾਨੂੰ ਪਿਆਰ ਨਾਲ ਰੱਖਦਾ ਨਾ, ਮੇਰੇ ਪਿਆਰ ਦਾ ਨਜਾਇਜ਼ ਫਾਇਦਾ ਕੋਈ ਨਾ ਚੱਕੇ, ਠੀਕ ਹੈ ਜੀ?
ਸੀਵਰੇਜ ਪ੍ਰੋਬਲਮ ਹੈ ਨਾ ਜੀ।
ਆਪਾਂ ਸਾਰੇ ਸ਼ਹਿਰਦਾਰੀ ਇੱਕ ਦੂਜੇ ਨੂੰ ਜਾਣਦੇ ਆ, ਫਿਰ ਸੌ ਰਿਸ਼ਤੇਦਾਰੀਆਂ, ਸੌ ਸੱਜਣ ਆ ਜਾਂਦੇ ਨੇ। ਮੈਨੂੰ ਕੋਈ ਮਜਬੂਰ ਨਾ ਕਰੇ ਵੀ ਮੈਂ ਕਿਸੇ ਦੇ ਖਿਲਾਫ ਕੋਈ ਕਾਰਵਾਈ ਕਰਾਂ, ਠੀਕ ਹੈ ਜੀ? ਹੁਣ ਤੁਸੀਂ ਲੈ ਲਓ ਪੰਦਰਾਂ ਦਿਨ, ਵੀਹ ਦਿਨ ਲੈ ਲਓ, ਮੈਨੂੰ ਸ਼ਹਿਰ ਦਾ ਸੀਵਰੇਜ ਤੇ ਸਾਰੇ ਸਫਾਈ ਚਾਹੀਦੀ, ਹਰ ਵਾਰਡ ਦੇ ਵਿੱਚ ਸਾਰਾ ਸੈੱਟ ਹੋਵੇ।
ਵੀਹ ਦਿਨ ਦਾ ਜੀ।
ਸਾਡਾ ਜਿੱਥੇ ਸਹਿਯੋਗ ਹੈਗਾ ਅਸੀਂ ਤਿਆਰ ਹਾਂ ਸਾਰੀ ਟੀਮ।
ਬਸ ਸਰ, ਹੁਣ ਜੇ ਆਪਾਂ ਹੁਣ ਜਦੋਂ ਮਸ਼ੀਨ ਮੰਗਾਵਾਂਗੇ ਨਾ ਜੀ, ਮੇਰੀ ਰਿਕੁਐਸਟ ਹੈ ਕਿ ਤੁਸੀਂ ਕੋਈ ਨਾ ਕੋਈ ਇੱਕ
ਅਸੀਂ ਨਾਲ ਰਵਾਂਗੇ,
ਅਸੀਂ ਜੀ
ਬੰਦਾ ਰੋਜ਼ ਖੜ ਕੇ ਕਰਾ ਲੇ,
ਅਸੀਂ ਨਾਲ ਰਵਾਂਗੇ।
ਸਾਨੂੰ ਦਿਨ ਨੂੰ ਆਵਾਜ਼
ਫਿਰ
ਸਾਨੂੰ ਦਿਨੇ ਰਾਤ
ਮਾਰ, ਰਾਤੀ ਆਵਾਜ਼ ਮਾਰ, ਅਸੀਂ ਹਾਜ਼ਰ ਖੜੇ ਹਾਂ ਜੀ।
ਫਿਰ ਆਪਾਂ ਨੂੰ ਲਾਂਭਾ ਨਹੀਂ ਆਉਂਦਾ ਵੀ ਉਹਨਾਂ ਨਹੀਂ ਹੋਈ।
ਸਾਨੂੰ ਸ਼ਹਿਰ ਦੀ ਸਫਾਈ ਚਾਹੀਦੀ ਸੀ, ਬੜੇ ਔਖੇ ਹਾਂ ਜੀ।
ਤੁਹਾਡੀ ਤੁਹਾਡੀ ਡਿਊਟੀ ਹੈ ਜੀ,
ਜਿਹੜੀ ਸੀਵਰੇਜ ਮਸ਼ੀਨ ਲੱਗੇ, ਰਾਤ ਇੱਕ ਬੰਦਾ ਹੋਵੇ ਆਪਣਾ।
ਹਾਂ,
ਤੁਹਾਡੀ ਦੋਨਾਂ ਦੀ ਡਿਊਟੀ ਹੈ,
ਹਾਂਜੀ, ਠੀਕ ਹੈ ਜੀ,
ਕੋਈ ਚੱਕਰ ਨਹੀਂ, ਅਸੀਂ ਕਰਾਂਗੇ,
ਠੀਕ ਹੈ ਜੀ?
ਤੁਹਾਨੂੰ ਦੋਵਾਂ ਨੂੰ ਬੁਲਾਉਂਗਾ ਨਵੀਂ
ਜਦੋਂ ਮਰਜ਼ੀ ਆਵਾਜ਼ ਮਾਰ ਲਓ
ਤੁਸੀਂ
ਮਸ਼ੀਨ ਦੇ ਨਾਲ।
ਸਾਨੂੰ ਜੀ।
ਅਸੀਂ ਕਰਾਂਗੇ ਜੀ।
ਬਾਹਰੋਂ ਤੁਸੀਂ ਜੇ ਤੁਸੀਂ ਬਾਹਰੋਂ ਤੁਸੀਂ,
ਹਾਂਜੀ,
ਠੀਕ ਹੈ ਜੀ।
ਠੀਕ ਹੈ?
ਬਸ ਠੀਕ ਹੈ,
ਆਪਣੇ ਵਾਰਡ ਦੇ ਜਿਹੜੇ ਮੇਨ ਬੰਦੇ ਨੇ ਸਾਰਿਆਂ ਨੂੰ ਬੁਲਾਓ ਤੇ ਸਫਾਈਆਂ ਕਰਾਓ।
ਜਿੱਥੇ ਵੀ ਕਰਵਾਣੀ ਹੈ ਸਰ।
ਕਰਾ ਦਿੰਦੇ ਜੀ।
ਮੈਂ ਨਾਲ ਚੱਲਦਾ ਤੁਹਾਡੇ।
ਨਹੀਂ ਨਹੀਂ, ਤੁਹਾਡੀ ਲੋੜ ਹੀ ਨਹੀਂ ਪੈਂਦੀ, ਅਸੀਂ
ਕਿਸੇ ਨੂੰ ਕੋਈ ਸ਼ਰਮ ਆਉਂਦੀ ਹੈ ਨਾ ਝਾੜੂ ਫੜਨ ਲੱਗਿਆ ਕੁਝ ਵੀ, ਮੈਂ ਮੈਂ ਫੜ ਲੈਣਾ ਝਾੜੂ, ਬੱਠਲ ਚੱਕ ਲੈਣਾ, ਕੋਈ ਗੱਲ ਨਹੀਂ।
ਗੱਲ ਗੱਲ ਅਸੀਂ ਵੀ ਕਹੀ ਸੀ, ਮੈਂ ਕਿਹਾ ਅਸੀਂ ਫੜ ਲੈਂਦੇ ਹਾਂ ਝਾੜੂ, ਕੋਈ ਗੱਲ ਨਹੀਂ, ਤੁਹਾਨੂੰ ਸ਼ਰਮ ਆਉਂਦੀ ਹੈ ਤਾਂ ਗੱਲ ਅਸੀਂ ਮੈਂ ਵੀ ਗੱਲ ਕਹੀ ਹੈ।
ਲੋ ਸਰ, ਚਾਹ ਲੈ।
ਆਪਾਂ ਲੱਗੀਏ ਆਪ ਈਓ ਸਾਹਿਬ, ਆਪਾਂ ਆਪ ਲੱਗੀਏ।
ਹਾਂਜੀ ਸਰ। ਅੱਛਾ ਸਰ, ਹੁਣ ਤਾਂ ਸਾਰਾ ਵੈਸੇ ਬੜਾ ਪ੍ਰੈਸ਼ਰ ਹੈਗਾ, ਇਸ ਲੱਗੇ ਹੋਏ ਆ।
ਆਪ ਆਪ ਸ਼ੁਰੂ ਕਰਨਾ ਹੈ।
ਮੈਂ ਤਾਂ ਦੋ ਘੰਟੇ ਇਸ ਤਾਂ ਬਾਜ਼ਾਰ 'ਚ ਹੁੰਦੇ ਆ ਸਰ ਅਸੀਂ ਤਿੰਨ ਜਣੇ।
ਤੁਸੀਂ ਐਂ ਕਰੋ, ਮੈਡਮ ਦਾ ਸਾਥ ਲਿਓ।
ਹਾਂਜੀ ਹਾਂਜੀ
ਖੁਸ਼ੀ ਫਾਊਂਡੇਸ਼ਨ ਇਹਨਾਂ ਦੀ ਫਾਊਂਡੇਸ਼ਨ ਹੈ, ਇਹਨਾਂ ਦੀ ਸਾਰੀ ਟੀਮ ਨਾਲ ਲੱਗਦੀ ਹੈ। ਸਮਾਜ ਸੇਵੀ ਸੰਸਥਾਵਾਂ ਹੋਰ ਨੇ, ਉਹਨਾਂ ਨੂੰ ਨਾਲ ਲਓ, ਕੰਮ ਕਰਨ ਨੂੰ ਤਿਆਰ ਨੇ ਸਾਰੇ, ਸੇਵਾ ਕਰਨ ਨੂੰ ਤਿਆਰ ਨੇ। ਹੋਰ ਟੀਮਾਂ ਬਣਾ ਲਓ, ਵਧੀਆ ਹੈ ਨਾ, ਸ਼ਹਿਰ ਚਮਕਾ ਦਿਓ ਇੱਕ ਵਾਰੀ। ਠੀਕ ਹੈ ਜੀ, ਦਿਓਗੇ ਸਾਰੇ ਸਾਥ ਚੰਗੀ ਤਰ੍ਹਾਂ?
ਹਾਂਜੀ ਹਾਂਜੀ ਹਾਂਜੀ
ਤੁਸੀਂ ਸ਼ਹਿਰ ਵਾਸੀ ਹੋ ਸਾਰੇ, ਤੇ ਆਪਣਾ ਹੀ ਸ਼ਹਿਰ ਹੈ,
ਸਰ, ਜਿਹੜਾ ਕੰਮ ਦਫ਼ਤਰ ਦਾ ਜੀ, ਦਫ਼ਤਰ 'ਚ ਤੁਹਾਨੂੰ ਕਦੇ ਲਾਂਭਾ ਨਹੀਂ ਆਉਣ ਦਿੰਦਾ।
ਆਪਣਾ ਹੀ ਸ਼ਹਿਰ ਹੈ।
ਨਹੀਂ ਆਉਣ ਤਾਂ ਨਹੀਂ ਆਉਣ ਨਹੀਂ ਦਿੰਦਾ ਦਫ਼ਤਰ 'ਚ।
ਬਸ ਸਾਡੇ ਸਾਰੇ ਹੀ ਬੇਨਤੀ ਹੈ, ਏਜੰਡੇ ਵੇਲੇ ਮਾੜਾ ਜਿਹਾ ਪੁੱਛ ਲਿਓ।
ਇੱਕ ਜੀ ਖੇੜਾ ਦੀ ਤਾਰੀਫ ਕਰਦਾ ਜੀ, ਇਹ ਇਹਨਾਂ ਨੂੰ ਫੋਨ ਮਾਰਦਾ, ਮਿੰਟੋ ਮਿੰਟ ਝਾੜੂ ਕਰਵਾ ਦਿੰਦੇ। ਇਹ ਵਿਚਾਰੇ ਕੰਮ ਕਰਦੇ।
ਉਹ ਇਹਨਾਂ ਵਰਗੇ ਸਾਰੇ ਬਣ ਜਾਣ।
ਇਹਨਾਂ ਦੀ ਭਾਜੀ ਭੀੜ ਸੁਣਦੀ ਹੈ, ਇਹਨਾਂ ਨੂੰ ਫੋਨ ਮਾਰਦਾ ਨਾ
ਸਾਡੇ
ਮੇਰਾ ਜੀ
ਭਾਜੀ,
ਸਿਵਲ ਵਾਲੇ ਵੀ ਕੰਮ ਕਰ
ਨਹੀਂ ਇਹ ਤਾਂ
ਮਿੰਟੋ ਮਿੰਟ ਕੰਮ ਕਰਾਉਂਦੇ ਆ।
ਕਰਦੇ ਨੇ ਉੱਪਰ, ਜਿਹੜੇ ਕੰਮ ਕਰਦੇ ਸਾਰੇ ਵੀ ਬਾਈ ਨੂੰ ਕਹੀਦਾ।
ਚਲੋ ਜਿੰਨੇ ਵੀ ਕੋਈ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਵੇਖੋ ਕਿਸੇ ਦਾ ਨਾਂ ਨਹੀਂ ਲੈਂਦਾ, ਮੈਨੂੰ ਕੰਮ ਕਰਕੇ ਵਿਖਾਓ ਪੰਦਰਾਂ ਵੀਹ ਦਿਨਾਂ ਦੇ ਅੰਦਰ।
ਨਹੀਂ ਸਰ, ਹੋ ਜਾਏਗਾ ਸਰ, ਸਫਾਈ ਦਾ ਸਰ।
ਸਰ, ਆਫਿਸ ਵਿੱਚ ਪੁੱਛ।
ਸਾਰਿਆਂ ਨੂੰ ਦੇ ਦਿਓ ਟਾਈਮ।
ਠੀਕ ਹੈ, ਬੁਨਿਆਦੀ ਕਰਾ ਦਿੰਦੇ ਸਰ।
ਤੁਸੀਂ ਮੇਰੀ ਸੁਣੋ, ਬੁਨਿਆਦੀ ਕਰਾ ਦਿਓ, ਸਾਰਿਆਂ ਨੂੰ ਬੇਨਤੀ ਕਰ ਦਿਓ, ਦਸ ਦਿਨ ਪੰਦਰਾਂ ਦਿਨ ਦੇ ਦਿਓ। ਕਿਸੇ ਦੇ ਕੋਲ ਕੋਈ ਪੋਲੀਥੀਨ ਵਗੈਰਾ ਕੁਝ ਵੀ ਹੈ, ਉਹ ਆਪਦਾ ਭਾਈ ਇੰਤਜ਼ਾਮ ਕਰ ਲਓ, ਪੋਲੀਥੀਨ ਨਹੀਂ ਚੱਲਣੇ।
ਬਿੱਲ ਲਾ ਲਵੇ।
ਇੱਕ ਬੁਨਿਆਦੀ ਕਰਾ ਕੇ ਦਸ ਦਿਨ ਜਾਂ ਪੰਦਰਾਂ ਦਿਨ ਦਾ ਟਾਈਮ ਦੇ ਦਿਓ, ਠੀਕ ਹੈ ਜੀ। ਔਰ ਸੈਕਿੰਡ, ਕੋਈ ਹੋਰ ਤੁਸੀਂ ਮੁਹਿੰਮ ਸ਼ੁਰੂ ਕਰਨੀ ਹੈ, ਲੋਕਾਂ ਨੂੰ ਟਾਈਮ ਦੇ ਦਿਓ ਦਸ ਜਾਂ ਪੰਦਰਾਂ ਦਿਨ ਦਾ।
ਟਾਈਮ ਦੇ ਦਿਓ।
ਅਸੀਂ ਆ ਜਿਹੜੀ ਐਨਕਰੋਚਮੈਂਟ ਹੈ, ਜਿਹੜਾ ਕਿਤੇ ਵੀ ਕੋਈ ਨਜਾਇਜ਼ ਕਬਜ਼ਾ ਕਿਸੇ ਨੇ ਕੀਤਾ ਹੈ, ਕੋਈ ਵੀ ਅੱਗੇ ਆ ਗਿਆ ਪਿੱਛੇ ਆ ਗਿਆ, ਇੱਕ ਵਾਰੀ ਦਸ ਪੰਦਰਾਂ ਦਿਨਾਂ ਦਾ ਬੁਨਿਆਦੀ ਕਰਾ ਕੇ ਟਾਈਮ ਦੇ ਦਿਓ, ਨੋਟਿਸ ਕੱਢ ਦਿਓ।
ਐਨਕਰੋਚਮੈਂਟ ਵਗੈਰਾ ਲਈ।
ਕੱਲ ਨੂੰ ਕੋਈ ਇਹ ਨਾ ਕਹੇ ਸਾਨੂੰ ਪਤਾ ਨਹੀਂ ਸੀ। ਫਿਰ ਤੁਸੀਂ ਕੋਈ ਆਪਦੀ ਕਾਰਵਾਈ ਕਰੋ, ਲੋਕ ਤੁਹਾਡਾ ਸਾਥ ਦੇਣ। ਜਦੋਂ ਤੁਸੀਂ ਇੱਕ ਪਾਸੋਂ ਲੱਗ ਜਾਓਗੇ ਨਾ, ਕੋਈ ਕਿਸੇ ਦਾ ਖਾਸ ਹੈ ਨਹੀਂ ਹੈ, ਉਹਨੂੰ ਨਹੀਂ ਵੇਖਣਾ, ਇੱਕ ਪਾਸੋਂ ਲੱਗ ਜਾਓ, ਸਾਰੇ ਕਹਿੰਦੇ ਨੇ ਯਾਰ ਵਾਕਿਆ ਸਾਰਿਆਂ ਦਾ ਹੋ ਰਿਹਾ। ਜੇ ਇੱਕ ਨੂੰ ਕਰਤਾ, ਵਿਚਾਲਾ ਛੱਡਤਾ, ਫਿਰ ਕਰਤਾ, ਉਹ ਫਿਰ ਆਪਣੇ ਤੇ ਸਵਾਲ ਆਉਣਗੇ। ਠੀਕ ਹੈ ਜੀ, ਪ੍ਰੋਪਰ ਤਰੀਕੇ ਨਾਲ ਕਰੋ ਸਾਰਾ।
ਇੱਕ ਸਰ ਹੋ ਸਕਦਾ ਜਿਵੇਂ ਇਲੈਕਸ਼ਨ ਵੀ ਚਲੋ।
ਕੋਈ ਪੰਦਰਾਂ ਵੀਹ ਦਿਨ ਦਾ ਟਾਈਮ ਆਪਾਂ ਲਿਆ, ਸੀਵਰੇਜ ਦੀ ਹੋਰ ਸਾਰੀਆਂ ਸਫਾਈਆਂ ਕਰ ਲੈਂਦੇ ਹਾਂ। ਉਸ ਤੋਂ ਬਾਅਦ ਕੋਈ ਪ੍ਰੋਬਲਮ ਆਉਂਦੀ ਹੈ, ਫਿਰ ਈਓ ਸਾਹਿਬ ਆਪਦੀ ਕਲਮ ਚਲਾਉਣੀ ਹੈ। ਜੇ ਤੁਸੀਂ ਨਾ ਚਲਾਓਗੇ ਫਿਰ ਮੇਰੀ ਚੱਲੇਗੀ ਕਲਮ।
ਠੀਕ ਹੈ ਸਰ, ਕਰਨਗੇ।
ਹਾਂ ਠੀਕ ਹੈ, ਫਿਰ ਆਪਾਂ ਕਿਸੇ ਨਹੀਂ ਵੇਖਣਾ ਕਿੱਡਾ ਕੋਈ ਮਰਜ਼ੀ ਕਿਸੇ ਦਾ ਖਾਸ ਕੁਛ ਵੀ ਹੈ, ਆਪਾਂ ਲੋਕਾਂ ਨੂੰ ਵੇਖਣਾ, ਲੋਕਾਂ ਨੂੰ ਜਿਹੜਾ ਸਾਫ ਸੁਥਰਾ ਚੰਗਾ ਆਪਣਾ ਪ੍ਰਸ਼ਾਸਨ ਜਿਹੜਾ ਸੇਵਾ ਕਰੇ ਉਹ ਕਰਨਾ।
ਬੁਨਿਆਦੀ ਇੱਕੋ ਦਿਨ ਕਰਵਾ ਦੇਣਾ ਇਕੱਠੀ ਫਿਰ ਪੋਲੀਥੀਨ ਤੇ।
ਕਰਾਵਾਂਗੇ ਸਰ। ਹਾਂਜੀ ਹਾਂਜੀ।
ਸਾਹਿਬ, ਕਿਸ ਤਰ੍ਹਾਂ ਦੀ ਮੀਟਿੰਗ ਹੈ ਤੁਹਾਡੇ ਵੱਲੋਂ ਇੱਥੇ ਕੀਤੀ ਗਈ ਹੈ?
ਮੈਂ ਅੱਜ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਔਰ ਜਿਹੜੀਆਂ ਸ਼ਹਿਰ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ, ਅ, ਜੋ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਜਿੱਦਾਂ ਕਿ ਕੋਈ ਸੀਵਰੇਜ ਦੀ ਸਫਾਈ ਹੈ, ਨਾਲੀਆਂ ਦੀ ਸਫਾਈ ਹੈ, ਕੋਈ ਗੰਦਗੀ ਹੈ, ਤਾਂ ਉਹ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਨੇ, ਉਹ ਸਾਰੀ ਜਿਹੜੀ ਅੱਜ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ। ਅ, ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਸਾਰੀਆਂ ਸੀਵਰੇਜ ਦੀਆਂ ਸਫਾਈਆਂ ਹੋਣੀਆਂ ਚਾਹੀਦੀਆਂ ਨੇ, ਸਾਰੇ ਕੂੜੇ ਦੀਆਂ ਸਫਾਈਆਂ ਹੋਣੀਆਂ ਚਾਹੀਦੀਆਂ ਨੇ ਔਰ ਜਿਹੜਾ ਜੋ ਡਿਊਟੀ ਬਣਦੀ ਹੈ ਕਿਸੇ ਵੀ ਅਧਿਕਾਰੀ ਦੀ, ਕਿਸੇ ਵੀ ਮੁਲਾਜ਼ਮ ਦੀ, ਉਹਨੂੰ ਕਰਨੀ ਪੈਣੀ ਹੈ। ਔਰ ਜਿਹੜਾ ਪੰਦਰਾਂ ਵੀਹ ਦਿਨ ਦਾ ਟਾਈਮ ਦਿੱਤਾ ਹੈ, ਇਹਨਾਂ ਤੋਂ ਬਾਅਦ ਜੇ ਕੋਈ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਅਧਿਕਾਰੀ ਉਸ ਕੰਮ ਦਾ ਜ਼ਿੰਮੇਵਾਰ ਹੈ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਇਸ ਸਖਤ ਹਦਾਇਤਾਂ ਜਿਹੜੀਆਂ ਅਫਸਰਾਂ ਨੂੰ ਦਿੱਤੀਆਂ ਗਈਆਂ ਨੇ ਔਰ ਅੱਜ ਤੋਂ ਹੀ ਜਿਹੜੇ ਸਖਤ ਹਦਾਇਤਾਂ ਦਿੱਤੀਆਂ ਨੇ ਔਰ ਜਿਹੜੇ ਸਾਰੇ ਅਧਿਕਾਰੀ ਨੇ, ਸਾਰੇ ਜਿਹੜਾ ਆਪਾਂ ਆਪਦਾ ਆਪਦਾ ਕੰਮ ਬਣਦਾ ਸਾਰੇ ਸਹੀ ਤਰੀਕੇ ਨਾਲ ਕਰਨਗੇ।
ਕਿਹੜੇ ਕਿਹੜੇ ਕੰਮ ਹੁਣ ਕਹੇ ਗਏ ਜੀ ਪੰਦਰਾਂ ਦਿਨ ਦੇ ਵਿੱਚ ਤੁਸੀਂ ਕਿਹਾ ਹੋਣਾ?
ਦੇਖੋ, ਇੱਕ ਤਾਂ ਸੀਵਰੇਜ ਦੀ ਸਫਾਈ ਹੈ, ਕੋਈ ਨਾਲੀਆਂ ਦੀ ਸਫਾਈ ਹੈ, ਅ, ਜਿਹੜਾ ਸ਼ੁਰੂ ਸ਼ੁਰੂਆਤ ਦੀ ਗੱਲ ਕਰ ਲਈਏ, ਕੂੜੇ ਦੀ ਸਫਾਈ ਹੈ, ਅ, ਕੋਈ ਸਟਰੀਟ ਲਾਈਟਾਂ ਨੇ, ਇਹ ਜਿਹੜੇ ਕੰਮ ਹੋਣ ਵਾਲੇ ਨੇ ਪ੍ਰੋਪਰ ਚੰਗੇ ਤਰੀਕੇ ਨਾਲ ਕੀਤੇ ਜਾਣ। ਉਸ ਤੋਂ ਬਾਅਦ ਅਗਲੇ ਕੰਮਾਂ ਦੇ ਵਿੱਚ ਜਦੋਂ ਪੰਦਰਾਂ ਵੀਹ ਦਿਨਾਂ ਤੱਕ ਇਹ ਸਾਰਾ ਸ਼ਹਿਰ ਦੇ ਵਿੱਚ ਇਹ ਸਹੀ ਕੰਮ ਹੋ ਗਿਆ, ਉਸ ਤੋਂ ਅਗਲੇ ਕੰਮ ਜਿਹੜੇ ਉਸ ਤੋਂ ਬਾਅਦ ਅਸੀਂ ਸ਼ੁਰੂ ਕਰਾਂਗੇ।
ਨਗਰ ਕੌਂਸਲ ਦੇ ਵਿੱਚ ਤੁਸੀਂ ਆਏ ਹੋ ਔਰ ਈਓ ਸਾਹਿਬ ਨਾਲ ਮੀਟਿੰਗ ਕੀਤੀ ਹੈ, ਖੁਸ਼ੀ ਫਾਊਂਡੇਸ਼ਨ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਜਿਹੜਾ ਹੁਣ ਸ਼ਹਿਰ ਦੀ ਸਫਾਈ ਨੂੰ ਲੈ ਕੇ ਦਿੱਤਾ ਜਾਣਾ?
ਹਾਂਜੀ, ਅਸੀਂ ਇੱਕ ਮੁਹਿੰਮ ਚਲਾਈ ਹੈ ਅੱਜ ਖੁਸ਼ੀ ਫਾਊਂਡੇਸ਼ਨ ਵੱਲੋਂ। ਅਸੀਂ ਇੱਕ ਟਾਰਗੇਟ ਲੈ ਕੇ ਚੱਲੇ ਹਾਂ ਕਿ ਤਿੰਨ ਲੱਖ ਤੋਂ ਵੱਧ ਪੌਦੇ ਵੰਡਾਂਗੇ ਤੇ ਨਾਲ ਅਸੀਂ ਇੱਕ ਟੈਗਲਾਈਨ ਦਿੱਤੀ ਹੈ ਕਿ ਗ੍ਰੀਨ ਫਾਜ਼ਿਲਕਾ, ਕਲੀਨ ਫਾਜ਼ਿਲਕਾ।
ਜੀ।
ਨਾਲ ਨਾਲ ਸਾਡਾ ਹਰਾ ਭਰਾ ਫਾਜ਼ਿਲਕਾ ਵੀ ਚੱਲੇਗਾ ਤੇ ਸਫਾਈ ਵੱਲ ਵੀ ਧਿਆਨ ਦੇਵਾਂਗਾ ਦੇਵਾਂਗੇ। ਇਸੀ ਸਮਕਸ਼ ਅਸੀਂ ਅ, ਇਹਨਾਂ ਨਾਲ ਮੀਟਿੰਗ ਕਰਨ ਆਏ ਕਿ ਸਾਡਾ ਸਾਥ ਦਿਓ, ਸਾਰੀ ਸੰਸਥਾਵਾਂ ਸਾਥ ਦਿਓ, ਤਾਂ ਕਿ ਆਪਾਂ ਫਾਜ਼ਿਲਕਾ ਨੂੰ ਹੋਰ ਸੋਹਣਾ ਬਣਾ ਸਕੀਏ।
ਕੋਈ ਟੀਮਾਂ ਵਗੈਰਾ ਵੀ ਬਣਾਈਆਂ ਜਾ ਰਹੀਆਂ ਜੀ ਤੁਹਾਡੇ ਸੰਸਥਾ?
ਹਾਂਜੀ, ਵਾਰਡ ਵਾਈਜ਼ ਟੀਮਾਂ ਵੀ ਬਣਾਵਾਂਗੇ, ਸਾਡੀ ਫਾਊਂਡੇਸ਼ਨ ਦੀ ਟੀਮਸ ਵੀ ਹੋਏਗੀ ਤੇ ਕਾਉਂਸਲ ਦਾ ਅਸੀਂ ਪੂਰਾ ਸਾਥ ਲਵਾਂਗੇ, ਸਹਿਯੋਗ ਲਵਾਂਗੇ ਤੇ ਸਾਰੇ ਰਲ ਮਿਲ ਕੇ ਫਾਜ਼ਿਲਕਾ ਨੂੰ ਸਵੱਛ ਬਣਾਵਾਂਗੇ।
ਡਿਊਟੀ ਲਗਾਈ ਗਈ ਹੈ ਸੀਵਰੇਜ ਦੀ ਸਫਾਈ ਨੂੰ ਲੈ ਕੇ, ਕਿ ਕਿਵੇਂ ਸਾਰਾ ਪਲਾਨ ਕਰੋਗੇ ਔਰ ਕਿਵੇਂ ਸਫਾਈ ਹੋਏਗੀ ਸਰ?
ਵੀ ਜਿਹੜੇ ਸ਼ਹਿਰ ਦੇ ਜਿਹੜੇ ਜਿੰਨੇ ਵੀ ਗਿਣਨੇ ਜੀ, ਪੱਚੀ ਵਾਰਡ ਨੇ ਜੀ, ਇੱਕ ਨੰਬਰ ਵਾਰਡ ਤੋਂ ਸ਼ੁਰੂ ਹੋ ਜਾਣਾ ਅਸੀਂ। ਜਿੰਨੇ ਵੀ ਸੀਵਰੇਜ ਨੇ, ਸੀਵਰੇਜ ਦੀ ਸਮੱਸਿਆ ਬਹੁਤ ਜ਼ਿਆਦਾ ਹੈ ਵੀ ਐਮਐਲਏ ਸਾਹਿਬ ਨੇ ਹੁਣ ਖਿੱਚਿਆ ਸਾਰਿਆਂ ਇਹਨਾਂ ਨੂੰ ਵੀ ਸੀਵਰੇਜ ਸਮੱਸਿਆ ਰੋਜ਼ ਹੀ ਦੇਖੇ ਤੇ ਪਾਣੀ ਬਾਹਰ ਆਇਆ ਹੋਇਆ।
ਹੂੰ
ਅਠਾਰਾਂ ਨੰਬਰ ਵਾਰਡ ਹੋ ਗਿਆ, ਸੋਲਾਂ ਨੰਬਰ ਵਾਰਡ ਹੋ ਗਿਆ, ਪੱਚੀ 'ਚ ਤਾਂ ਬੁਰੇ ਹਾਲ ਨੇ ਜੀ, ਪਾਣੀ ਸੜਕਾਂ ਤੇ ਆਇਆ ਪਿਆ ਜੀ। ਹੁਣ ਅਸੀਂ ਈਓ ਸਾਹਿਬ ਨਾਲ ਮੀਟਿੰਗ ਕੀਤੀ ਐਮਐਲਏ ਸਾਹਿਬ ਨੇ, ਮਸ਼ੀਨਾਂ ਮੰਗਾ ਲਈਆਂ ਨੇ, ਸੋਮਵਾਰ ਮਸ਼ੀਨਾਂ ਸ਼ੁਰੂ ਹੋ ਜਾਣਗੀਆਂ।
ਹੂੰ।
ਵੀਹ ਕੁ ਦਿਨਾਂ 'ਚ ਉਹ ਸਾਰੇ ਸ਼ਹਿਰ ਦੇ ਜਿੰਨੇ ਵੀ ਸੀਵਰੇਜ ਉਹ ਸਾਫ਼ ਹੋ ਜਾਏਗਾ। ਫਿਰ ਇਹਨਾਂ ਨੂੰ ਕਿਹਾ ਵੀ ਢੱਕਣ ਸਾਨੂੰ ਪ੍ਰੋਵਾਈਡ ਕਰਕੇ ਦਿਓ, ਢੱਕਣ ਹੋ ਗਿਆ, ਸੀਵਰੇਜ ਹੋ ਗਿਆ, ਇਹ ਅਸੀਂ ਵੀਹ ਦਿਨਾਂ 'ਚ ਕਵਰ ਕਰਦੇ ਹਾਂ। ਅਸੀਂ ਆਪ ਹੀ ਨਾਲ ਸਹਿਯੋਗ ਦੇਵਾਂਗੇ। ਅਸੀਂ ਅੱਧੀ ਰਾਤੀ ਈਓ ਸਾਹਿਬ ਨੂੰ ਕਿਹਾ, ਅੱਧੀ ਰਾਤ ਸਾਨੂੰ ਆਵਾਜ਼ ਮਾਰੋ, ਅਸੀਂ ਹਾਜ਼ਰ ਖੜ੍ਹੇ ਹਾਂ ਤੇ ਐਮਐਲਏ ਸਾਹਿਬ ਵੀ ਸਾਡੇ ਨਾਲ ਹੀ ਜਾਣਗੇ। ਵਾਰਡ ਵਾਈਜ਼ ਵਾਰਡ ਵਾਈਜ਼ ਕੰਮ ਸ਼ੁਰੂ ਕਰਨਾ ਨੇ, ਲਾਈਟਾਂ ਹੋ ਗਈਆਂ, ਇਹ ਮੇਨ ਮੇਨ ਸਾਰੇ ਕੰਮ ਅਸੀਂ ਵੀ ਪੂਰੇ ਕਰ ਲੈਣੇ ਮਹੀਨੇ ਤੱਕ ਜੀ।